ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭਾਣਜੇ ਆਏ ਵੇ ਆ, ਭਾਣਜ ਬਹੂਆਂ ਆਈਆਂ ਵੀ ਆ। ਹੁਣ ਅਸੀਂ ਉਹਨਾਂ ਨੂੰ ਕਰੇਲੇ ਲੱਗੇ ਖਿਲਾਉਣ ਭਰ ਕੇ। ਉਧਰ ਦੇਖੋ ਜੀ, ਮਾਮਾ ਲੱਗਿਆ ਕਰੇਲਿਆਂ ਦੇ ਬੀਜ ਕੱਢਣ। ਕਹਿੰਦਾ ਬਹੂਆਂ ਨੂੰ ਅੱਜ ਕਰੇਲੇ ਭਰ ਕੇ।
ਮਿਰਚਾਂ ਪਾ ਦੇਣੀਆਂ ਵਿੱਚ ਹਰੀਆਂ।
ਬਹੂਆਂ ਟੱਪਦੀਆਂ ਵੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੈਂ ਵੀ ਸੁੱਤਾ ਪਿਆ ਉੱਠ ਕੇ ਆ ਗਿਆ ਤਾਂ ਖੁਸ਼ਬੂ ਗਈ ਨਾ ਮਾਮੀ ਦੇ ਤੜਕੇ ਦੇ ਅੰਦਰ ਨੂੰ ਜੀ, ਮੈਂ ਵੀ ਬਾਹਰ ਨੂੰ ਜਦੇ ਭੱਜਿਆ। ਮੈਂ ਵੀ ਬਾਹਰ ਹੋ ਕਿਆ ਰਿਹਾ, ਸਾਰੇ ਸੁੱਤੇ ਪਏ, ਕਚੌਰੀਆਂ ਇੰਨੀਆਂ ਖਾ ਲੀਆਂ ਰੱਜ ਕੇ ਵੀ ਪਤਾ ਹੀ ਨਹੀਂ ਹੈ ਉਹਨਾਂ ਨੂੰ ਕੌਣ ਕਿੱਥੇ ਪਿਆ ਕਿੱਥੇ ਨਹੀਂ। ਇੱਧਰ ਮਾਮੀ ਨੇ ਤਾਂ ਜਵਾਬ ਦੇ ਦਿੱਤਾ, ਤਾਂ ਮਾਮੀ ਕਹਿੰਦੀ ਵੀ ਕਰੇਲੇ ਤੁਹਾਡੇ ਕੱਚੇ ਆ ਇਹ, ਵੀ ਪੱਕੇ ਨਹੀਂ ਹੈਗੇ, ਵੀ ਵਿੱਚ ਤੇ ਮਾਲ ਨਹੀਂ ਨਿਕਲਦਾ। ਮਾਮਾ ਕਹਿੰਦਾ ਮਾਲ ਮਾਲ ਤਾਂ ਕਹਿੰਦਾ ਮੈਂ ਛੱਡਿਆ ਕਿਤੇ ਨਹੀਂ, ਸਾਰੇ ਪਾਸੇ ਦੀ ਕੱਢ ਲਿਆ। ਇਹਦੇ ਚੋਂ ਕਹਿੰਦਾ ਮਾਲ ਮੈਂ ਕੱਢਦਾ ਹੁਣ। ਮਾਮਾ ਕਰੇਲੇ ਪਤਾ ਨਹੀਂ ਦੋ ਛਿੱਲ ਹੋਏ, ਪਤਾ ਨਹੀਂ ਨਹੀਂ ਅਜੇ ਤੱਕ ਕੱਦਾ ਚਿਬੜਿਆ ਵਾ।
ਹਾਂ, ਨਹੀਂ ਸਾਰੇ ਘਾਟੇ ਵੇ
ਕੱਢ ਤਾਂ ਸਾਰੇ ਚ ਤੇ ਸਮਾਨ
ਹੋਰ
ਨਿਕਲਿਆ ਤਾਂ ਇੰਨਾ ਕਿਆ ਲੱਗਦਾ ਵੀ ਸਾਰੇ ਚ ਤੇ।
ਉਧਰ ਪਾਈ ਜਾਂਦਾ ਮੈਂ।
ਅੱਛਾ ਅੱਛਾ,
ਕੁੱਟ ਤਾਂ ਇੱਧਰ ਅਸੀਂ ਬੀਜ ਬੂਜ ਹੁਣ ਤਾਂ ਹੀ ਵਧੀਆ ਬਣਦੇ ਆ, ਬੀਜ ਇੱਧਰ ਕੁੱਟਣੇ ਪੈਂਦੇ।
ਓਹੋ,
ਹਾਂ ਦੇਖੀ ਫਿਰ, ਹਲੇ ਤਾਂ ਬੀਜ ਨਹੀਂ ਤੇ, ਨਹੀਂ ਤਾਂ ਕਿੰਨੇ ਸਵਾਦ ਬਣਨੇ ਤੇ। ਵਿੱਚ ਬੀਜੀ ਦੇ ਰੜੇ ਰੜੇ ਬੀਜ ਆਉਂਦੇ ਮਸਾਲੇ 'ਚ।
ਸਾਗ ਵਿਚਾਰਾ ਸਾਰੀ ਦਿਹਾੜੀ ਹੁਣ ਉੱਪਰੇ ਕੱਢੂਗਾ।
ਸਾਗ ਰਿੱਝਣਾ ਬਸ, ਕਰੇਲੇ ਤਾਂ ਇੱਧਰ ਤਲਣੇ ਛੱਡ ਦੇਣੇ, ਉੱਧਰ ਸਾਗ ਦਾ ਮਸਾਲਾ ਤਿਆਰ ਕਰਕੇ ਤੜਕ ਦੇਣਾ ਉਹਨੂੰ।
ਹਾਂ ਤੇਰੇ ਅੱਜ ਕੁੰਡੀ ਸੋਟੇ ਨੂੰ ਸਾਹ ਆਇਆ ਵਿਚਾਰਾ, ਇਹ ਵੀ ਕਹਿੰਦਾ ਹੁਣ ਅੱਜ ਵੀ ਆਏ ਜੇ ਕਿਹੜੇ ਬੰਦੇ ਆ ਗਏ, ਸਵੇਰ ਦਾ ਮੇਰੇ ਸਿਰ ਪੱਚ ਚੱਲ ਰਿਹਾ ਅੱਜ, ਦਮੜੂ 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 ਹੋਈ ਹੋ ਜਾਂਦਾ, ਠੱਕ ਠੱਕ ਚੱਲੀ ਹੋ ਜਾਂਦਾ।
ਇਹ ਤਾਂ ਕੁੰਡੀ ਕਹਿੰਦੇ ਕੁੰਡੀ ਸੋਟਾ ਚੱਕੀ ਤਾਂ ਕਹਿੰਦੀ ਵੀ ਬੰਦੇ ਆਣੇ ਚਾਹੀਦੇ, ਮੈਂ ਤਾਂ ਚੱਲਣੀ ਆ।
ਹਾਂ, ਕੁੰਡੀ ਸੋਟਾ ਤੇ ਚੱਕੀ ਹੈ ਵੀ ਬੰਦੇ ਆਉਣੇ ਚਾਹੀਦੇ, ਮੈਂ ਤਾਂ ਚੱਲਣਾ।
ਹਾਂ ਹਾਂ,
ਗੱਲ ਵਾਕਈ ਸਹੀ ਹੈ।
ਹਾਂ ਜੀ, ਖਾਣੇ ਵਾਲਾ ਨਹੀਂ ਹੋਊਗਾ ਸੋਟੇ 'ਚ ਕੁੱਟਣਾ ਕਿਆ ਸੀ। ਜੇ ਆਟਾ ਖਾਣੇ ਵਾਲੀ ਸੰਗਤ ਆਊਗੀ ਤਾਂ ਹੀ ਚੱਕੀ ਚੱਲੂਗੀ, ਪੀਊਂਗੇ ਖਾਊਂਗੇ।
ਹਾਂ ਹਾਂ
ਆਹ ਹੀ ਗੱਲਾਂ। ਪਰ ਹੁਣ ਤਾਂ ਕਿੱਥੇ ਰਹਿ ਗਏ, ਘੋਲ ਦੇ ਮਾਰੇ ਬੰਦੇ ਖਿੱਚ ਕੇ ਆ ਜਾਂਦੇ ਆ।
ਹਾਂ,
ਪੀਰੋ ਬਾਈ ਆਟਾ ਮਸ਼ੀਨ ਪਰ ਚੱਕ ਲਿਆਉਂਗੇ ਬੋਰਾ, ਨਾ ਕੋਈ ਧੋਵੇ ਨਾ ਸਵਾਰੇ, ਸਿੱਧਾ ਆਟਾ ਲਿਆਉਂਦੇ ਛੱਡ ਕੇ ਦਾਣੇ।
ਉਹ ਵੀ ਪਤਾ ਨਹੀਂ ਕਿਹੋ ਜਿਹਾ ਹੁੰਦਾ,
ਹਾਂ
ਮਸ਼ੀਨਾਂ ਹੋ ਗਈਆਂ ਹੁਣ,
ਧੋਤਾ ਹੋਇਆ ਕਿ ਨਹੀਂ ਪਤਾ ਕੁਛ ਨਹੀਂ ਹੈਗਾ।
ਤੇ ਬਸ ਖਾਈ ਜਾਂਦੇ ਆ।
ਹਾਂ
ਮਸ਼ੀਨਾਂ ਹੁਣ ਤਾਂ ਬਹੁਤ ਵਧੀਆ ਹੈ, ਹਰੇਕ ਚੀਜ਼ ਸਾਫ਼ ਕਰਕੇ ਦਿੰਦੀ ਮਸ਼ੀਨਾਂ।
ਹਾਂ, ਮਾਮੇ ਕਰ ਦੇਣਾ ਹੱਥ ਪਰ ਮਰਾਲੀ ਨੂੰ।
ਨਹੀਂ
ਮੈਂ ਉਦਣ ਅਨੰਦਪੁਰ ਸਾਹਿਬ ਗਿਆ, ਮੈਂ
ਗਰੰਟੀ ਕੋਈ ਨਹੀਂ।
ਹਾਂ ਹਾਂ
ਤੈਨੂੰ ਦੱਸਦਾ, ਉੱਥੇ ਉਹਦਾ ਫਰੂਟ ਚਾਟ ਦਾ ਲੰਗਰ ਚੱਲਦਾ ਤਾ। ਚੱਲ ਕਹਿੰਦੇ ਜਿਹਦੀ ਕਿਸਮਤ 'ਚ ਹੁੰਦੀ ਸੇਵਾ ਬੰਦਾ ਉਹੀ ਕਰਦਾ।
ਹਾਂ
ਅਸੀਂ ਫਰੂਟ ਚਾਟ ਲੈ ਕੇ ਖੜੇ ਤੇ ਉਹ ਅੰਦਰ ਤੇ ਬਾਈ ਨੇ ਹੱਥ ਜੋੜ ਕੇ ਬੇਨਤੀ ਕਰੀ, ਜਿੰਨੀ ਵੀ ਸੰਗਤ ਖੜੀ ਸੀ ਉੱਥੇ ਸਾਰਿਆਂ ਨੂੰ, ਵੀ ਭਾਈ ਜੇ ਕਿਸੇ ਕੋਲ ਟਾਈਮ ਹੈਗਾ ਤਾਂ ਵੀ ਅੰਦਰ ਵੀ ਫਰੂਟ ਚਾਟ ਪਪੀਤਾ ਚੀਰਨਾ, ਵੀ ਕੇਲੇ ਛਿੱਲਣੇ ਚੀਰਨੇ, ਵੀ ਵੀ ਆ ਕੇ ਸੇਵਾ ਕਰ ਲਓ।
ਹਾਂ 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 ਹਾਂ
ਚੱਲ ਜਦੇ ਮੈਂ ਭਾ ਸੰਦੀਪ ਨੂੰ ਕਿਹਾ, ਮੈਂ ਵੀ ਭੈਣ ਨੂੰ ਕਿਹਾ ਲੁਧਿਆਣੇ ਵਾਲੀ ਨੂੰ, ਮੈਂ ਵੀ ਚਲੋ ਤੁਸੀਂ ਮੇਰੇ ਨਾਲ, ਵੀ ਇਹ ਹੁਕਮ ਤੇ ਬਿਨਾਂ ਸੇਵਾ ਨਹੀਂ ਹੁੰਦੀ, ਟਾਈਮ ਹੀ ਹੁੰਦਾ
ਹਾਂ
ਹਾਂ
ਹੂੰ
ਵੀ ਚੱਲ ਅੱਧਾ ਪੌਣਾ ਘੰਟਾ ਆਪਾਂ ਸੇਵਾ ਚਲਾ ਦਿੰਦੇ।
ਹੂੰ
ਚੱਲ ਅੰਦਰ ਸਾਨੂੰ ਇਹੋ ਜਿਹਾ ਕਰਦਾ ਨਹੀਂ ਮਿਲਿਆ ਉਹਨਾਂ ਨੇ, ਛਿੱਲਣ ਵਾਲੀਆਂ ਕਰਦਾ ਤਾਂ ਦੂਈਆਂ ਲਿਆਉਂਦੀ ਤੇ ਜਿਹੜੀਆਂ ਗੋਲ ਜਿਹੀਆਂ ਹੁੰਦੀਆਂ ਉਹ ਕਰਦਾ ਬਥੇਰੀਆਂ ਦੇ ਉਹਨਾਂ ਕੋਲ, ਵੱਢਣ ਵਾਲੀਆਂ ਕਰਦਾ ਨਹੀਂ ਦੀਆਂ।
ਅੱਛਾ,
ਇਹ ਕੱਚਾ ਹੀ ਨਹੀਂ ਰਹਿ ਜਾਣੇ ਮਾਮੇ, ਜਿਹੜਾ ਤਾਂ ਹੁਣ ਵਿੱਚ ਪਾਤਾ।
ਨਹੀਂ ਨਹੀਂ, ਪੱਕ ਗਿਆ।
ਸਭ ਪੱਕ ਜਾਣੇ ਤਾਂ।
ਚੱਲ ਉਹਨਾਂ ਨੇ ਨਾ ਭਾਈ ਕਰਦਾ ਨਵੀਆਂ ਮੰਗਾ ਲੀਆਂ, ਮੰਗਾਈਆਂ ਇਹੋ ਜਿਹੀਆਂ ਸਲੀਆਂ ਦੰਦੇ ਵਾਲੀਆਂ।
ਹਾਂ। ਅੱਛਾ।
ਹਾਂ, ਮੈਂ ਭਾਈ ਜਦੇ ਮੈਨੂੰ ਫੜਾ ਤੀ ਉਹਨੇ ਡੱਬੀ, ਕਹਿੰਦਾ ਵੰਡ ਦੇ ਅੰਦਰ, ਬੀਬੀਆਂ ਹੋਰ ਵੀ ਸੇਵਾ ਬਹੁਤ ਕਰਦੀਆਂ ਤੀਆਂ। ਮੈਂ ਨਾਲੇ ਫੜਾਈ ਗਿਆ, ਮਾਂ ਜੀ ਬਚਾ ਕੇ ਵੀ ਹੱਥ ਵੱਢ ਦਿੰਦੀਆਂ ਕਰਦਾ, ਤਿੱਖੀਆਂ ਬਹੁਤ ਹੁੰਦੀਆਂ।
ਹਾਂ ਹਾਂ।
ਚੱਲ ਸੰਦੀਪ ਕਹਿੰਦੀ ਆਲੇ ਦੁਆਲੇ ਘੁੰਮੀ ਜਾਂਦੇ ਤੁਸੀਂ, ਆਪ ਵੀ ਕਹਿੰਦੀ ਸੇਵਾ ਕਰ ਲਓ।
ਹਾਂ।
ਮੈਂ ਚੱਲ ਮੈਂ ਵੀ ਸੇਵਾ ਕਰ ਲੈਂਦਾ।
ਹੂੰ।
ਇੱਕ ਕਰਦ ਲੈ ਕੇ ਮੈਂ ਵੀ ਬਹਿ ਗਿਆ।
ਹੂੰ।
ਮੈਂ ਸੰਦੀਪ ਨੂੰ ਵੀ ਕਰ ਦਿੱਤੀ। ਮੈਂ ਦੇਖ ਕੇ ਮੈਂ ਹੱਥ ਵੱਢ ਦਿੰਦੀ ਕਰਦਾ। ਪਹਿਲੇ ਪਪੀਤਾ ਰੱਖ ਕੇ ਵੱਢਣਾ ਸ਼ੁਰੂ ਕਰਿਆ, ਆ ਵੱਜ ਗਈ ਉਰੇ ਕਰਦਾ। ਆ ਦੇਖੋ ਐਨ ਇੱਥੇ ਬੜੀ ਆ ਕੇ ਸਿੱਧੀ।
ਫੇਰ
ਹਾਂ।
ਫੇਰ ਕਿਹਾ ਕਿਸੇ ਨੂੰ ਸਿੱਖਿਆ ਦਿੰਦਾ ਦਿੰਦਾ ਆਪ ਆਪਣੀ ਵਢਾ ਲਈ, ਕਿਸੇ ਤੇ ਵੱਜੀ ਨਹੀਂ ਵੱਜੀ,
ਹਾਂ।
ਆਪਣਾ ਹੱਥ ਵਢਾ ਲਿਆ।
ਆਪਣਾ ਹੱਥ ਵਢਾ ਲਿਆ ਮੈਂ।
ਇਹ ਤੇਜ਼ ਬਹੁਤ ਹੁੰਦੀ ਆ, ਲੱਗਦੀ ਆ ਬਹੁਤ ਬੁਰੀਆਂ। ਮੈਂ ਵੀ ਨੀ ਇਹਨਾਂ ਨੂੰ ਵਰਤਦੀ, ਮੇਰੇ ਕੋਲ ਦੂਈ ਕਰਦਾ ਲੱਕੜੀ ਦੀ ਡੰਡੀ ਵਾਲੀ ਉਰੇ ਸਿੱਟੀ
ਹਾਂ ਹੂੰ
ਇਹ ਚੱਕਰ ਇੱਥੇ ਆਂਦਾ, ਇਹ ਆਂਦੀ ਜਦ ਅੱਗੇ ਨੂੰ।
ਵੀ ਹੋਣੀ ਮੈਂ ਤਾਂ ਉਹੀ
ਚੱਕਰ ਆਉਂਦਾ ਮਾਮੇ, ਕਰੇਲਿਆਂ ਨੇ ਤਾਂ ਹੋਰ ਕਰਨਾ ਜੇ ਚੱਕਰ ਇਹ ਗਰਮ ਹੁੰਦੇ ਆ।
ਆਹਾ, ਮੈਂ ਤਾਂ ਖਾਣੀ ਨਹੀਂ।
ਹਾਂ
ਕਰੇਲੇ ਸ਼ੂਗਰ ਵਾਲੇ।
ਹੈਂ, ਇਹ ਆਂਦੀ ਅੱਗੇ ਨੂੰ।
ਮਾਮੇ ਤੇ ਤੂੰ ਹਾਂ ਇਹ ਆਉਂਦੀ ਜ਼ਿਆਦਾ ਇੱਧਰ ਨੂੰ, ਫਿਰ ਐਂ ਲੱਗਦਾ ਵੀ ਧਰਤੀ ਹਿੱਲਦੀ ਹੈ ਨਾ।
ਫਿਰ ਹਾਂ,
ਮੇਰੀ ਤਾਂ ਉਹੀ ਹਿੱਲੀ ਜਾਂਦੀ ਹੈ, ਤਾਂ ਬਿਨਾਂ ਉਹਦੇ ਆਏ ਤੇ ਹੀ, ਚਾਦਰ ਆਏ ਤੇ ਹੀ ਹਿੱਲੀ ਜਾਂਦੀ ਹੈ।
ਨਹੀਂ ਮੇਰੇ ਤਾਂ ਬਹੁਤ ਲੱਗੀ ਸੀ ਹਿੱਲਣ, ਮੈਂ ਕਿਹਾ ਵੀ ਲੱਗਿਆ ਹੋਇਆ ਨਹੀਂ।
ਵੈਸੇ ਸਿਲੰਡਰੀ ਦਾ ਸੁੱਖ ਤਾਂ ਬਹੁਤ ਇਹਦਾ।
ਬਹੁਤ ਹੈ।
ਹੁਣ ਸਿਲੰਡਰ ਬਾਹਰ ਨਹੀਂ ਚੱਕ ਸਕਦੇ, ਨਹੀਂ ਚੱਕ ਕੇ ਜਿੱਥੇ ਮਰਜ਼ੀ ਬੈਠੇ ਆ।
ਹਾਂ, ਜਿੱਕਣਾ ਮਰਜ਼ੀ ਕੰਮ ਕਰੀ ਜਾ ਉਹਦੇ 'ਚ।
ਸਾਡੀ ਕੰਪਨੀ ਜਾਇਆ ਕਰਦੇ ਇਹ ਜਿਹੇ ਲੋਕ ਦੇ ਦਿੰਦੇ ਨਾ ਕਬਾੜ ਵਿੱਚ, ਮੈਂ ਚੱਕੀ ਨਹੀਂ ਸਾਲੀਆਂ, ਬਹੁਤ ਆਉਂਦੀ ਸੀ ਉਹ ਵੱਡੇ ਵੱਡੇ।
ਹਾਂ
ਖਰਾਬ ਹੋਣੀ ਆ ਉਹ ਫਿਰ।
ਨਾ ਨਾ ਇਹਦਾ ਖਰਾਬ ਕਰਾਉਣਾ ਮਾਮੀ, ਇਹਦਾ ਤਾਂ ਬਰਨਲ ਜਿਹਾ ਹੀ ਬਦਲ ਹੁੰਦਾ ਉੱਪਰਲਾ ਹੀ ਬਸ।
ਹਾਂ।
ਆ ਮੈਂ ਬਦਲਾ ਕੇ ਲਿਆਇਆ ਢੱਕਣ ਦਾ ਉੱਪਰਲਾ। ਉਹ ਕਹਿੰਦਾ ਪਹਿਲਾਂ ਹਲਕਾ ਤਾਂ ਉਹ ਹਿੱਲਦਾ ਤਾਂ ਉਹਨੇ ਬਦ ਦੇਖੀ
ਹੂੰ।
ਕਿੱਕਦੀ ਹੋਈ ਨਹੀਂ ਫੜੀ ਵੀ ਤੀ ਮੈਂ।
ਕਿਤੇ ਉਹੀ ਨਾ ਗਲੋਟਣੀ ਖਿਲਾ ਦੀ, ਮਸਾਲਾ ਕਿਤੇ ਥੱਲੇ ਹੀ ਜਾਵੇ, ਇੰਨੀ ਮਿਹਨਤ ਕਰੀ ਹੋਈ।
ਹਾਂ।
ਅੱਧਾ ਪੌਣਾ ਘੰਟਾ ਹੋ ਗਿਆ ਤੈਨੂੰ ਲੱਗੀ ਨੂੰ।
ਕੱਪੜਾ ਲੈ ਲੈ, ਕੱਪੜਾ ਲੈ ਲੈ।
ਗਰਮ ਨਹੀਂ ਮੈਂ ਛੱਡੀ ਤੀ ਤਾਂ ਹਿੱਲਦੀ ਆ ਇਹਦੇ ਵਿੱਚ ਚੀਜ਼ ਘੱਟ
ਹਾਂ
ਬਸ ਛੱਡੀ ਦਾ ਹੈ।
ਹੀ। ਬਣ ਗਿਆ ਬਸ ਮਸਾਲਾ ਵੀ ਮੇਰਾ।
ਵਾਹਿਗੁਰੂ ਸਤਿਨਾਮ। ਰਾਤ ਮਾਮੀ ਜਿਹੜਾ ਤਾਂ ਮੈਨੂੰ ਜਾਦੂ ਮੰਤਰ ਦਾ ਦਿੱਤਾ ਤਾਂ ਉਹਨੇ ਖੰਘ ਠੀਕ ਕਰੀ ਮੇਰੀ। ਨਹੀਂ ਮੈਨੂੰ ਨਹੀਂ ਨੀਂਦ ਆਈ ਇੱਕ ਵਜੇ ਤੱਕ।
ਅੱਜ ਫੇਰ ਖਾ ਲਈ।
ਅੱਜ ਫੇਰ ਖਾ ਲਾ ਬਸ। ਹੁਣ ਡਿੰਪਲ ਨੂੰ ਮਾਰ ਦੇ ਆਵਾਜ਼, ਕਹਿੰਦੇ ਨੂਣ ਅਰ ਜਵਾਨ ਚੱਕ ਲਈ ਉਹਦੀ ਜੇ ਨੂਣ ਤਾਂ ਹੁਣ।
ਪਰ ਆਹ ਦੇਖ ਵੀ ਜਿਹੜਾ ਖੰਘ ਖੰਘ ਕੇ ਗਲਾ ਮੇਰਾ ਛਿੱਲ ਹੋਇਆ ਤਾਂ ਜਵੈਣ ਨੇ ਦੱਸਿਆ ਉੱਥੇ ਉੱਥੇ ਵੀ ਹਾਂ ਤੇਰੇ ਇੱਥੇ ਕੁਛ ਹੋਇਆ ਵਾ ਗਲੇ 'ਚ, ਉਨੀ ਜਗ੍ਹਾ ਦੇ ਵਿੱਚ ਐਨ
ਹਾਂ, ਹਾਂ,
ਹਾਂ, ਲੱਗ ਜੁਆਇਨ ਤਾਂ ਚੀਜ਼ ਹੀ ਬਹੁਤ।
ਐਨ ਲੱਗੀ ਜਾ ਕੇ ਉਹ ਜਗ੍ਹਾ 'ਚ।
ਹਾਂ
ਗਲਾ ਪੱਕ ਜਾਂਦਾ ਖੰਘ ਖੰਘ ਕੇ ਪੈ ਵੀ ਨਾ ਸੀ।
ਮੇਰੇ ਨਾ ਜਿਹੜੀ ਬਲਗਮ ਜੀ ਰੇਸ਼ਾ ਦਾ ਗਲੇ 'ਚ ਖੜ ਗਿਆ ਸਾਲਾ, ਉਹ ਨਾ ਗਾਹਾਂ ਆਵੇ ਨਾ ਪਿੱਛੇ ਨੂੰ ਜਾਵੇ। ਬਾ ਉਦਾਂ ਹੀ ਖੰਘ ਤਾਂ ਹੀ ਖੰਘੀ ਗਿਆ ਮੈਂ ਵੀ ਕਿੱਧਰ ਨੂੰ ਤੁਰ ਪਵੇ।
ਹਾਂ ਹਾਂ।
ਠੰਡਾ ਪਾਣੀ ਨਹੀਂ ਪੀਣਾ?
ਮੈਂ ਪਿਆ।
ਹਾਂ ਪੁੱਤ
ਠੰਡਾ ਪਾਣੀ ਲੈ ਕੇ ਆਈ ਮੋਟਰ ਚਲਾ ਕੇ ਮੈਂ। ਰੀਲ ਵੀ ਲਿਆਈ ਮਾੜਾ ਜਿਹਾ।
ਉਹ ਲੈ ਮੈਨੂੰ ਬੁਲਾ ਦੇ, ਇਹ ਪਾਣੀ ਤਾਂ ਕੁਛ ਨਹੀਂ ਕਹਿੰਦਾ। ਮਾਮਾ ਕਰਦਾ ਜੀ ਸਾਨੂੰ ਹੁਣ ਤੰਗ। ਮਾਮੇ ਨੇ ਉਹਦੇ 'ਚ ਦੇਖੀ ਮਾਮੀ, ਇਹਦੇ 'ਚ ਸੱਚੀ ਉਹ ਮਿਰਚ ਪਾਤੀ ਮਾਮੇ ਨੇ ਦੇਖ ਕੇ।
ਆ ਉਹਦੇ ਵਿੱਚ ਮਿਰਚ ਭਰੀ ਵੀ ਹੈ।
ਮਸਾਲਾ ਨਹੀਂ ਮਿਰਚੀ।
ਉਹ ਕਹਿੰਦਾ ਮੈਂ ਮਿਰਚ ਜਿਹਨੇ ਖਾ ਲਈ ਤੇ ਉਹ ਤਾਂ ਫਸ ਜੂ ਵਿਚਾਰਾ। ਕੱਢ ਦੇ ਜਿਹੜੇ ਮਾਮੇ ਦੇ ਨਿਸ਼ਾਨੀ।
ਤਲ ਹੋ ਜਾਣੀ ਹੈ, ਰਹਿਣ ਦੇ।
ਤਲ ਤਾਂ ਹੋ ਜਣੀ।
ਇਹ ਤਾਂ ਤਲ ਕੇ ਕੁਝ ਵੀ ਨਹੀਂ ਰਹਿਣਾ।
ਕਾਹਦਾ?
ਮਿਰਚ ਦਾ ਤਾਂ ਵਿੱਚ ਸਾਰੀ ਰੜ ਜਾਣੀ ਹੈ ਭੁੱਜ ਕੇ।
ਅੱਛਾ, ਉਹ ਉਹਨਾਂ ਨਾ ਜਿਹੜਾ ਨਹੀਂ ਖਾਣੇ ਵਾਲਾ ਹੋਇਆ ਵਿਚਾਰਾ, ਹਿਚਕੀ ਲੱਗ ਗਈ, ਬਸ ਖਾ ਹੋ ਗਈ ਤੇ ਰੋਟੀ, ਸਵਾਦ ਖਤਮ ਉਹਦਾ ਤਾਂ।
ਲੈ ਮੈਂ ਦੇਖਦਾ ਜਾਈ ਯਾਦ ਨਿਸ਼ਾਨੀ ਰੱਖਣੀ ਅਸੀਂ ਕਰੇਲੇ ਦੀ।
ਅੱਗੇ ਤੱਕ ਭਰ ਦੇ।
ਬਸ ਇਹ ਰਚ ਜਾਣਾ ਸਾਰਾ ਇਹਨਾਂ ਚ, ਇੰਨਾ ਕੀ ਭਰ ਹੋਣਾ ਇਹ। ਇਸ ਤਰ੍ਹਾਂ ਜੇ ਅੱਗੜ ਵਾਲਾ ਵੀ ਉਹਦੇ ਚ ਛੜ ਛੜ ਹੋਣੀ ਫਿਰ ਮਸਾਲੇ ਦੀ।
ਚਮਚੇ ਗੱਲ ਬਹੁਤ ਬੜੀਆ ਭਰ ਹੋਣਾ ਪਿਆ, ਮੰਗਾਵਾਂ? ਪਾਣੀ ਕਿੱਥੇ ਰੱਖੀ ਡਿੰਪਲ? ਪੀਣਾ ਵਾ ਮੈਂ ਪਾਣੀ।
ਉਹ ਪਿਆ ਜੱਗ ਸਾਹਮਣੇ।
ਪੀ ਲੈ ਪਾਣੀ।
ਮੈਂ ਤਾਂ ਪੀ ਲਿਆ, ਤੁਸੀਂ
ਪੀ ਲੈ ਥੋੜੇ।
ਕੰਮ ਬਰੀਕੀ ਆ ਇਹ।
ਮੈਂ ਪੀਣਾ ਨਾ ਹੋਣੇ ਚਾਹੀਏ।
ਗਰਮ ਹੋ ਗਿਆ ਤਾਂ। ਲੈ ਹੱਥ ਤਾਂ ਲੱਗਦਾ ਨਹੀਂ ਜੱਗ ਨੂੰ। ਦੇਖ ਡਿੰਪਲ, ਡੈਡੀ ਨੂੰ ਗਲਾਸ ਲਿਆ ਕੇ ਦੇ, ਪਾਣੀ ਪੀਣਾ।
ਹਾਂ ਠੀਕ।
ਆ ਲੈ।
ਬੋਲ।
ਚੱਲ ਵਿੱਚ ਮਸਾਲੇ 'ਚ ਰਲਾਤਾ ਸਾਰਾ ਕੁਝ ਬੀਜ ਬਾਜ ਜੇ।
ਕਿਆ ਤਾ ਇਹਦੇ ਉੱਪਰ? ਕਿਆ ਤਾ?
ਬੀਜ ਸੇ।
ਕੁਛ ਨਹੀਂ, ਕੱਢ ਲੂੰਗਾ ਮੈਂ, ਆ ਲੈਣਾ ਢੱਕਣ।
ਤਾਂ ਹੁਣ ਉੱਪਰ ਉਹ ਧਾਗਾ ਤਾਂ ਲਪੇਟਿਆ ਨਹੀਂ, ਨਾਲੇ ਰੀਲ ਮੰਗਾਉਂਦੀ ਸੀ।
ਲਵੇਟਤਾ, ਆ ਦੇਖ ਤਾਂ ਦੋਨਾਂ ਪਰ ਲਵੇਟਤਾ।
ਹਾਂ।
ਸੈੱਟ ਕਰਕੇ ਵੀ ਰੱਖਣੇ ਮੈਂ।
ਛਿੜ ਦੇ ਪਾਸੇ ਨਾ ਪਾਈਏ।
ਪਰ ਰਹਿਣ ਦੋ, ਗੇਰ ਦੋ ਪਰੇ ਹੁਣ ਕੋਈ ਆਪਣ।
ਹਾਂ, ਡੈਡੀ ਨੂੰ ਪਾਣੀ ਦੇ ਆਪਣੇ ਨੂੰ। ਉਹ ਧੁੱਪਾਂ 'ਚ ਪਿਆ ਤਾ, ਤਾਂ ਕਰਕੇ ਧੁੱਪ।
ਕਰੇਲੇ ਜਿਹੜੇ ਬੜੇ ਹੁੰਦੇ ਨਾ, ਥੋੜੇ ਜਿਹੇ ਪੱਕੇ ਹੁੰਦੇ ਬੀਜਾਂ ਵਾਲੇ।
ਚਮਚੇ ਗੱਲ ਭਰ ਹੋਇਆ ਕਰੂ।
ਹਾਂ,
ਡਿੰਪਲ, ਚਮਚ ਵੀ ਦੇ ਦੀ।
ਇਹ ਬਾਈ ਉਹ ਲਿਆ ਤਾਂ ਰਾਤ ਨੂੰ ਉਹਨੂੰ ਜਿਹੇ ਜਿਹੇ ਮੇਰੇ ਲਿਆਇਆ ਚੱਕ ਕੇ ਉਹ।
ਅੱਜ ਕੱਲ੍ਹ ਇਹ ਜੀ ਹੁੰਦੇ ਕਿਤੇ
ਹਾਂ,
ਐ ਚੀ ਹਲੇ ਤਾਂ ਮੈਂ
ਕਿਤੇ ਹੁੰਦੇ।
ਹਜੇ ਹਾਂ ਹਜੇ ਬੇਲਾਂ ਹੁਣ ਸ਼ੁਰੂ ਹੋਈਆਂ।
ਹੂੰ।
ਹਜੇ ਤਾਂ ਮੈਂ ਚੀਰ ਕੇ ਬਣਾਏ, ਛਾਂਟ ਕੇ ਕੱਢੇ ਵੇ ਜਿਹੜੇ ਬਿੰਗੂ ਟਿੰਗੂ ਜੇ ਤਾਂ ਮੈਂ ਪਰੇ ਰੱਖਿਆ ਹੀ ਲਿਫਾਫਾ।
ਹਾਂ, ਉਹ ਤਾਂ ਚੀਰ ਕੇ ਬਣਾ ਲਿਓ ਤੁਸੀਂ ਆਪ।
ਇਹ ਤਾਂ ਮੈਂ ਛਾਂਟ ਕੇ ਬਣ ਹਾਂ, ਚੀਰ ਕੇ ਮੈਂ ਕਿਹਾ ਬਣਨੇ ਉਹ।
ਜੇ ਮਿਸਤਰੀ ਆਏ ਵੇ ਉਹਦੇ ਨਜ਼ਾਰਾ ਆ ਜਾਣਾ ਤਾਂ ਇਹਨਾਂ ਨੂੰ ਸਲਾ ਦੇਣਾ ਤਾਂ ਸਾਰਿਆਂ ਨੂੰ ਅੱਜ।
<laughs>
ਇਹਨਾਂ ਦੇ ਕਚੌਰੀਆਂ ਉੱਥੇ ਹਾਜ਼ਮ ਕਰਾਉਣੀ ਤੇ ਮਿਸਤਰੀਆਂ ਕੋਲ।
ਹਾਂ,
ਖਾਈਆਂ ਤੀ ਉਹਨਾਂ ਨੂੰ ਜਦ ਪਿੱਛੇ ਬਣਾਈਆਂ ਦਈਆਂ ਦਈਆਂ।
ਲਿਆ ਫੜਾ ਦੇ ਚਮਚ।
ਜਦ ਤਾਂ ਕੰਮ ਕਰਕੇ ਖਾਧਾ ਹੀ ਜਾਂਦੀਆਂ, ਜਿਹੜੇ ਇੱਕ ਨਾ ਵਿਹਲੇ ਵਿਹਲੇ ਰਹਿ ਕੇ ਖਾਣਾ ਉਹਦੀ ਗੱਲ ਕੁਛ ਹੋਰ ਆ, ਜਿਹੜਾ ਕੰਮ ਕਰਕੇ ਖਾਣਾ ਉਹਦਾ ਆਨੰਦ ਕੁਛ ਹੋਰ ਹੁੰਦਾ, ਫਰਕ ਹੁੰਦਾ ਕੰਮ ਦਾ। ਮਾਮੀ ਤੂੰ ਤਾਂ ਇੱਕਣਾ ਜਿਕਣਾ, ਤੂੰ ਤਾਂ ਐ ਲੱਗੀ ਵੀ ਪਿਆਰ ਨਾਲ ਪਲਾਸਟਰ ਕਰਨ ਵੀ ਨਾ ਕਰੇਲੇ ਨੂੰ ਪਤਾ ਲੱਗੇ ਵੀ ਤੇਰੇ 'ਚ ਮਸਾਲਾ ਪਿਆ,
ਮੇਰੇ ਫੇਰ ਗੱਲ ਭੁੱਲ ਗਈ।
ਹਾਂ
ਨਾ ਮਸਾਲੇ ਨੂੰ ਪਤਾ ਲੱਗੇ ਵੀ ਕਰੇਲੇ 'ਚ ਚੱਲ ਗਿਆ ਮੈਂ।
<laughs>
ਹੌਲੀ
ਠੀਕ ਆ ਫਿਰ।
ਹਾਂ ਹਾਂ,
ਹੌਲੀ ਓ ਹੋਣਾ ਇਹ ਕੰਮ ਬਾਈ।
ਹਜੇ ਹਜੇ ਜਦ ਗਰਮ ਤੇਲ 'ਚ ਗਿਰਨਾ ਇਹਨਾਂ ਨੂੰ ਫੇਰ ਪਤਾ ਲੱਗਣਾ ਵੀ।
ਯਾਰ ਤੂੰ ਚਮਚੇ ਨਹੀਂ ਮੰਗਵਾ ਸਕਦੀ?
ਕਹਿ ਤਾਂ ਰਹੀ ਆਉਂਦੀ ਆ, ਪਾਣੀ ਭਰਦੀ ਆ।
ਨਹੀਂ ਉਹ ਤਾਂ ਠੀਕ ਆ, ਮੈਂ ਉਹ ਗੱਲ ਕਰਦਾ ਮਾਮੀ, ਜਦ ਤੇਲ 'ਚ ਗਿਰਨਾ ਫੇਰ ਤੜਫਣਾ ਇਹਨਾਂ ਨੇ ਵੀ ਆਹ ਤਾਂ ਪੰਗਾ ਹੀ ਲੈ ਲਿਆ
ਹਾਂ।
<laughs>
ਵੀ ਸਾਲਾ ਇੰਨਾ ਸਮਾਨ ਪਿਆ।
ਡਿੰਪਲ, ਚਮਚ ਚਮਚ ਦੇਈ ਡਿੰਪਲ ਇੱਕ। ਆ ਲੈ ਚਮਚ।
ਪੀਣਾ ਮੈਂ ਪਾਣੀ?
ਨਹੀਂ ਮੈਂ ਤਾਂ ਪੀ ਲਿਆ, ਦੇ ਗਈ ਪਹਿਲਾਂ ਮੈਨੂੰ ਪਾਣੀ ਉਹ।
ਇਹ ਚ ਪਾਇਆ ਮੈਨੂੰ।
ਆਹ ਆਇਆ ਹਵਾ ਦਾ ਬੱਲਾ ਜਿਹਾ ਆਇਆ ਨਾ ਇੱਕ।
ਚੱਲ ਇਹਦੇ ਚ ਪਾਇਆ ਪਾਣੀ,
ਰੁਕ ਮੋਟਰ
ਮਾਮੇ ਜੂਨ ਜੁਲਾਈ ਚ ਕਿਆ ਹਾਲ ਹੋਊਗਾ?
ਦੇ ਦੋ ਪਾਣੀ ਮੈਨੂੰ। ਹਾਂ ਪਾ ਦੋ।
ਲੈ ਕੇ ਆਵਾਂ।
ਜੂਨ ਜੁਲਾਈ ਚ ਕਿਆ ਹਾਲ ਹੋਊਗਾ ਤੁਹਾਡਾ?
ਵਾਲੇ
ਹਾਂ
ਦੇਖ ਕੇ ਮੈਂ ਦੇਖੀ।
ਆਹ ਦੇਖ,
ਲੱਗੀ ਭਰਨ ਹੁਣ।
ਆਹ ਦੇ, ਹਾਂ
ਦੇਖੀ ਮੈਂ ਆ ਆ ਇਹ ਡਰਦੇ ਡਰਦੇ ਭਰਦੇ ਆ, ਮੈਂ ਪਰ ਨਾ ਐ
ਹਾਂ
ਐ
ਉਹ ਲੋਟਰੀ ਆਉਂਦਾ ਮਾਮੇ।
ਹੈ।
ਇਹ ਕਰੇਲੇ ਕੱਚੇ ਆ ਥੋੜੇ ਜਿਹੇ, ਜਿਹੜੇ ਕਰੇਲੇ ਪੱਕੇ ਹੁੰਦੇ ਉਹਨਾਂ ਦੇ ਫੁਲਕ ਜਿਹੇ ਹੁੰਦੇ ਨਰਮ ਜਿਹੇ ਹੋਏ ਵੇ ਹਨ।
ਹਾਂ ਇਹ ਫੇਰ ਫੁੱਲ ਕੀ ਟੁੱਟ ਜਾਂਦੇ
ਹਾਂ ਹਾਂ,
ਹਾਂ ਹਾਂ
ਕੜਕ ਚਾਰੇ।
ਫੇਰ ਵੀ ਭਰਤਿਆ ਮੈਂ ਠੀਕ ਆ।
ਸਿਲੰਡਰ ਹੀ ਲੱਗੀ ਬਾਲਣ ਹੁਣ ਮੈਂ। ਸਿਲੰਡਰ ਹੀ ਬਾਲ ਲਵਾਂ, ਨਾਲ ਤੇਲ ਹੌਲੀ ਹੌਲੀ ਗਰਮ ਕਰ ਲੈਣਾ, ਨਾਲ ਨਾਲ ਹੀ ਫਿਰ ਉੱਧਰ ਛੱਡੀ ਵੀ ਜਾਣੇ ਮੈਂ।
ਹਾਂ, ਮੈਂ ਵੀ ਤਾਂ ਤੈਨੂੰ ਤਾਂ ਹੀ ਕਿਹਾ ਤਾ ਵੀ ਇਹਨੂੰ ਗ- ਬਾਲ ਲੈ ਇੱਕ ਵਾਰ।
ਜੀ ਹੁਣ
ਮੈਂ ਕਿਹਾ ਤੇਲ ਕੜਿਆ ਵਾ ਨਾ ਕਚੌਰੀਆਂ ਵਾਲਾ, ਜੇ ਤਾਂ ਤੇਲ ਆਪਾਂ ਕਾੜਨਾ ਹੋਵੇ।
ਲੈ ਜੀ।
ਉਹ ਲੱਗ ਜਾ ਕਿੱਥੇ ਲੱਗਣਾ।
ਬਲ ਗਈ,
ਮੰਮੀ ਲੈ।
ਲੈ
ਘੱਟ ਕਰ ਸੇਕ, ਮੇਰੇ ਤੱਕ ਆਉਂਦਾ ਸੇਕ ਇੱਧਰ।
ਅੱਛਾ
ਲੈ ਤੂੰ ਹੀ ਭਰ ਲੈ।
ਮੇਰੇ ਕੈਮਰੇ ਨੇ ਵਿਚਾਰੇ ਨੇ ਉਹੀ ਗਰਮ ਹੋ ਜਾਣਾ।
ਨਹੀਂ।
ਤੇਲ ਵੀ ਘਟਿਆ ਉਹਦੇ ਚ, ਮੈਂ ਤਾਂ ਕਹਿੰਦਾ ਆ ਲਾਟ ਉਰੇ ਤੱਕ ਦਿਖਦੀ ਮੈਨੂੰ ਨਿਕਲਦੀ ਇੱਧਰ।
ਹੂੰ
ਬਸ।
ਮੈਂ ਕਿਹਾ
ਹੁਣ ਕਿਆ ਹੋਇਆ ਭਰਤਾ?
ਉਹ ਕੁੜੀ
ਹਾਂ,
ਮੈਨੂੰ ਨਾ ਜਵੈਣ ਥੋ ਨੂਣ ਰਲਾ ਕੇ ਦੇ, ਮੇਰਾ ਗਲਾ ਫੇਰ ਲੱਗ ਗਿਆ ਰਾਤ ਵਾਂਗ ਕਰਨ ਕੰਮ ਖਰਾਬ।
ਅਰ ਨੂਣ ਦੇ ਦੇ। ਪਾਣੀ ਦੀ ਥਿਆਈ ਨਹੀਂ ਹਟਦੀ ਹੁਣ ਜੱਦੇ।
ਇਹ ਕਰਦੇ ਦਿਖ ਵੀ ਜਾਊਂਗਾ ਉਹਨਾਂ ਨੂੰ, ਹਰੇ ਕਰਦੇ ਹਰਾ ਕਰੇਲਾ।
ਹਲਾ ਅਕੜ ਠੀਕ ਕਿਆ ਇਹ ਢੇੜ ਕੇ
ਪਏ ਕਹੀ ਜਾਣ ਵੀ ਬਾਲ ਬਾਲੇ ਬਾਲੇ ਖਾਈ ਜਾਂਦੀ ਆ।
ਠੀਕ ਹੈ।
ਹਰਾ ਹੀ ਸਾਡਾ ਹਵਾ ਰੋਕਣ ਵਾਲਾ ਸਿਸਟਮ ਹੈ।
ਹਾਂ ਹੂੰ
ਮਾਮੇ ਮੈਂ ਕਹਿੰਦਾ ਇਹਨੂੰ ਚੱਕੇ ਦਿੰਦੇ ਯਾਰ ਉੱਪਰ ਨੂੰ।
ਨਾ
ਹਾਂ
ਵਧੀਆ
ਆਹੋ ਹੁਣ ਤਾਂ ਸ਼ਾਮ ਆਈ ਵੀ।
ਹਵਾ ਤਾਂ ਆਊਗੀ ਲੈ।
ਹਾਂ ਹੁਣ ਤਾਂ ਸ਼ਾਮ ਆਈ, ਚੱਕ ਦੋ ਇੱਕ ਪਾਸੇ ਤੇ ਖੋਲ ਦੋ, ਉੱਪਰ ਨੂੰ ਚੱਕ ਦੋ।
ਹੋਰ
ਨਹੀਂ
ਨਾ
ਨਾ ਨਾ ਆ ਆ ਚੱਕੂਗੀ ਊੜੀ ਉੱਪਰ ਨੂੰ।
ਆਹੀ ਚੱਕ ਦੋ।
ਮੈਂ ਬੰਨੂਗੀ ਆਪੇ ਹੱਥ।
ਹਾਂ ਤੂੰ ਚੱਕ ਦੇ ਪੁੱਤਾਂ ਨੂੰ ਉੱਪਰ ਨੂੰ।
ਨਮਕ ਗਿਰ ਗਿਆ। ਤੁਸੀਂ ਪਹਿਲਾਂ ਜਮੈਣ ਖਾਓ।
ਲੈ ਦੇ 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 ਥੋੜੀ ਜਿਹੀ ਵਿੱਚ ਨੂਣ ਪਾ ਦੇ।
ਦੇਖੋ
ਬਸ ਬਸ ਬਸ, ਤੇ ਤਾਂ ਭਰਤੀ ਸਿਰੇ ਤੱਕ।
ਆ ਦੇ ਲਓ ਨਮਕ।
ਥੋੜਾ ਇੰਨਾ ਵੀ ਨਾ ਪਾ ਦੀ ਹੁਣ, ਜਿਹੜਾ ਮੇਰਾ ਸਵਾਦ ਹੀ ਖਰਾਬ ਹੋ।
ਹਾਂ ਪਾਲ ਪਾਲ ਪਾਲ
ਬਸ
ਬਸ ਉਹ ਬਸ ਕਰ ਯਾਰ ਮਾਮੇ, ਧੱਕਾ ਨਾ ਕਰੋ।
ਲੈ।
ਹੂੰ ਫੇਰ ਖਾਲੀ ਨਾ ਰਾਤ ਨੂੰ ਜ਼ਰੂਰੀ ਥੋੜਾ ਇੱਕੀ ਵਾਰ।
ਬਸ ਇੰਨੀ ਕੀ ਖਾਈ ਦੀ, ਜ਼ਿਆਦਾ ਨਹੀਂ ਖਾਈ ਦੀ ਨਮਕ। ਲੋ
ਹੂੰ
ਆ ਚੱਕ ਦੇ ਉੱਪਰ ਨੂੰ ਪੁੱਤ।
ਬੰਦ ਖੋਲ ਕੇ ਇੱਕ ਪਾਸੇ ਦੇ।
ਇੱਧਰ ਤੇ ਖੋਲ ਕੇ ਨਾ ਉੱਧਰ ਬੰਨ ਹੋਣੀ ਆ ਬੰਨੀ।
ਇਹ ਇਹੋ ਜਿਹੇ ਕਰੇਲੇ ਚਾਹੀਦੇ ਤੇ ਵੀ ਕਿਆ ਦੇਖ ਜਿਹਦੇ ਜਾਂਦਾ ਇੱਕ ਚਮਚਾ ਸਿੱਧਾ ਅੰਦਰ ਹੀ ਲੈ ਗਟੋਲੇ ਜੇ ਪੈ ਭਰ ਕੇ।
ਹੂੰ ਹੂੰ
ਉਹ ਲੰਬੂ ਜਿਹਾ ਨਾਲ ਤੇ ਕੁਛ ਗੱਲ ਬਣਦੀ ਨਹੀਂ।
ਹੁਣ ਸਾਡੀ ਰਸੋਈ ਦਾ ਵਿਊ ਦੇਖੋ ਜੀ, ਕਿੱਥੇ ਬੈਠੇ ਅਸੀਂ ਦਿਖਦਾ, ਪਰਲੀ ਸਾਈਡ ਪਹਾੜੇ ਪਹਾੜ ਦਿਖਦੇ ਆ।
ਹੂੰ
ਆ ਜਾ ਡਿੰਪਲ ਇੱਕ ਮਿੰਟ ਉਰੇ ਨੂੰ।
ਆਂਦੀ ਜਾਂਦੀ ਸੀ।
ਤੂੰ ਬਾਅਦ ਛੱਟੀ ਜਾਈ ਕਰੇਲੇ, ਰੀਲ ਲਿਬੜ ਜਾਣੀ ਰੇਤੇ ਚ। ਉਹ ਲੈ ਫੇਰ ਵੀ ਪਚਾਉਂਦੇ ਪਚਾਉਂਦੇ ਉਹ ਗਿਰਦੀ ਦੇਖ।
ਇਹ ਤਾਂ ਇੱਕ ਨਹੀਂ ਚੱਲਣਾ ਗਿਰਦੇ ਢੈਂਦੇ ਕੰਮ।
ਮਿੱਟੀ ਤਾਂ ਲਾਣੀ ਨਹੀਂ, ਫਿਰ ਕਿੱਦਾਂ ਹੋ ਜਾਣੀ ਆ।
ਬਸ ਤੂੰ ਕੜਾਹੀ 'ਚ ਛੱਡੀ ਜਾ, ਮੈਂ ਲਪੇਟੀ ਜਾਣਾ। ਬਸ ਫਿਰ ਅਸੀਂ ਸਾਗ ਤੜਕਣਾ ਚੜਾ ਲਿਆ ਇੱਥੇ।
ਮੈਂ ਕੀ ਕਰਨਾ?
ਕੜਾਹੀ 'ਚ ਛੱਡ ਕੇ ਦੇਖ, ਇੱਕ ਕਰੇਲਾ ਗਰਮ ਹੋਇਆ ਤੇਲ ਆ ਕਿਆ ਕਰਤਾ, ਦੋ ਦੋ ਫਾੜੀਆਂ।
ਉਹ ਧਾਗੇ ਲਪੇਟ ਤੇ
ਹਾਂ, ਇਹ ਲਪੇਟ ਕੇ ਰੱਖੇ।
ਛੇਲੂ ਕਿੱਥੇ ਗਏ ਥੇ ਨਾ ਲੈਣਾ
ਕੱਢਣਾ,
ਇੱਕ ਛੱਡ ਕੇ ਦੇਖ ਵੀ ਗਰਮ ਹੋਇਆ ਤੇਲ।
ਫਿਰ ਚਲੇ ਗਏ ਛੇਲੂ ਉੱਧਰ ਹੀ।
ਤੇਲ ਘੱਟ ਆ ਹੁਣ ਤੇਰਾ, ਕਿਆ ਕਰੂੰਗੀ?
ਘੱਟ ਨਹੀਂ, ਠਹਿਰ ਤਾਂ ਜਾ।
ਹਾਂ
ਉਹ ਤੇਲ ਹੀ ਖਾਣਾ, ਖੰਘ ਕਰਨੀ ਤੇਲ ਚ ਆ ਥੋੜਾ ਵੀ ਉੱਪਰ ਡੁੱਬੋ ਕੱਢਣੇ ਅਸੀਂ, ਹਿੱਲਣੇ ਚਾਹੀਦੇ ਬਸ ਐ
ਹੂੰ ਹੂੰ
ਫਿਰ ਜ਼ਿਆਦਾ ਭਰ ਜਾਣਾ ਉਹ ਮਸਾਲੇ ਦੇ ਵਿੱਚ ਅੰਦਰ।
ਤੇਲ। ਮ- ਬੁਰਾ ਹਾਲ ਹੋ ਜਾਣਾ, ਖੰਘ ਖੰਘ ਕੇ ਜਾਮ ਹੋ ਜਾਣੇ ਗਲੇ।
ਹੂੰ
ਬਸ ਐ ਤੇਲ ਇਹਨਾਂ ਨੂੰ ਐ ਘੁਮਾਈ ਜਾਣਾ ਸੀ, ਐ ਰੜੀ ਜਾਣੇ ਚ ਤੇਲ।
ਉਹ ਕਰ ਦੇ ਦੇ।
ਆ ਲੈ ਲੈ
ਬਸ ਐ ਛੱਡ ਦੇ, ਲੱਗ ਗਿਆ ਹੁਣ ਗਰਮ ਹੋਣਾ ਐ। ਇਹਨਾਂ ਨੇ ਸਾਈਡ
ਭਾਬੀ ਹੋਰੀ ਸਾਡੀ ਕਚੌਰੀ ਖਾ ਖਾ ਕੇ ਬੇਹੋਸ਼ ਹੋ ਗਈ ਆ। ਇਹ ਉਹ ਤੇਜ ਨਹੀਂ ਆਂਦੀ ਆ ਹਜੇ, ਹੋਸ਼ ਮਾਨੀ ਆ ਉਹ।
ਹਾਂ ਹਾਂ
ਕਰੇਲੇ ਖਿਲਾਉਣੇ ਪੈਣੇ ਇਹਨਾਂ ਨੂੰ ਕੌੜੇ
ਜਦ ਨੂੰ ਹੁਣ ਅਸੀਂ ਕਰੇਲੇ ਤ- ਤਲ ਲੈਣੇ।
ਹਾਂ
ਤਾਂ ਹੋਸ਼ ਮਾਣੀ ਉਹ।
ਦੇਖੀ ਕੜਾਹੀ ਨਾ ਗੇਰ ਲਈ, ਥੋੜੀ ਜਿਹੀ ਤੇਜ਼ ਕਰ ਆਂਚ ਇਹਨਾਂ ਦੀ।
ਜ਼ਿਆਦਾ ਵੀ ਨਹੀਂ ਕਰੀ।
ਉਹ ਆ ਗਿਆ ਉੱਪਰ। ਆ ਜਾਓ ਆ ਜਾਓ, ਕਰੇਲਾ ਕਰੇਲਾ ਕਰੇਲਾ।
ਕੌਣ ਆ ਗਿਆ?
ਪਹਿਲਾਂ ਕਚੌਰੀਆਂ ਦਾ ਲੰਗਰ ਤਾਂ ਹੁਣ ਕਰੇਲੇ ਦਾ, ਭਰੇ ਕਰੇਲੇ ਦਾ।
ਉੱਪਰ ਤੇ ਕਰ ਲੋ ਕਰੇਲੇ ਭਰੇ ਵੇ, ਕਰੇਲੇ ਨਾਲ ਫੁਲਕਾ। ਹੌਲੀ ਛੋਟੀ ਦੇ ਤਾਂ ਕਰਨਾ ਕਰ, ਕੜਾਹੀ ਨਾ ਪਲਟਾ ਦੀ ਤੂੰ।
ਨਹੀਂ, ਮੈਨੂੰ ਪਤਾ ਹੈ।
ਬੈਨੇ ਕੇ ਭੁੰਨ ਲੋ ਜੇ,
ਹਾਂ, ਇੰਨੇ ਚ
ਨਾ ਨਾ,
ਤੇਲ ਘੱਟ ਆ।
ਰੰਗ ਰੰਗ ਦੇ ਪਕੌੜੇ ਬਣਾਉਣੇ ਤੈਨੂੰ।
ਦੇਖਦਾ ਚੱਲ ਤੂੰ।
ਮੰਮੀ ਬਸ ਬਸ, ਇਹਨਾਂ ਨੂੰ ਕੱਢ ਲੈਣ ਦੇ।
ਤੁਸੀਂ ਚੁੱਪ ਕਰ।
ਮਾਮਾ ਪਤਾ ਨਹੀਂ ਕਿਹੜੇ ਭੰਗ ਦੇ ਪਕੌੜੇ ਭਾਲੀ ਜਾਂਦਾ ਇੱਥੇ। ਭੰਗ ਹੈਗੀ ਤੇਰੇ ਕੋਲ?
ਹੈਗੀ ਹੈਗੀ,
ਹੈਗੀ ਆ। ਕਿੱਥੇ ਲੱਗੀ ਵੀ ਆ?
ਹਰੀ ਨਹੀਂ ਸੁੱਕੀ ਹੈ।
ਪਤਾ ਨਹੀਂ ਕਿੱਥੇ ਸੁੱਕੀ ਸਾਕੀ।
ਹਾਂ,
ਜੇ ਇਹੋ ਜਿਹਾ ਕੰਮ ਕਰਨਾ ਸੀ ਵੀਡੀਓ 'ਚ ਕਰਨਾ, ਗੁਪਤੀ ਕਰਾਂਗੇ।
ਵੀਡੀਓ ਚੱਲਦੀ ਦੇਖਦੇ।
ਕੋਟਾ ਨਹੀਂ ਖਰਾਇਆ ਮੈਨੂੰ
ਕੋਟਾ ਦਾ ਉੱਪਰ ਨਹੰਗਾ ਆਇਆ ਹੋਣਾ ਕੋਈ, ਉਹਨੇ ਦੇਖ ਲਿਓ, ਰਗੜਾ ਲਾਇਆ ਪਾਉਣਾ ਉੱਪਰ।
ਆਂਦੇ ਨਹੀਂ।
ਹੁਣ ਤਾਂ ਵਿਸਾਖੀ ਕਰਕੇ ਅਨੰਦਪੁਰ ਸਾਹਿਬ ਪਹੁੰਚੇ ਵੇ ਸਾਰੇ ਸਿੰਘ।
ਹੂੰ।
ਕੱਢਣੇ ਕਿਹੜੇ ਦੇ, ਕੱਢਣੇ ਕਿਹੜੇ ਦੇ?
ਹਾਂ, ਹਲੇ ਥੋੜਾ ਵੀ ਕੱਢਣੇ, ਹਲੇ ਰੜਨ ਦੇ।
ਨਹੀਂ, ਆ ਕੱਢਣੇ
ਹਜੇ ਤਾਂ ਰੜਨ ਦੇ।
ਹਲੇ ਤਾਂ
ਪਲਟਾ ਮਾਰ ਪਲਟਾ ਮਾਰ
ਬਾਅਦ ਮਾ।
ਪਲਟਾ ਮਾਰ ਕੇ ਸਾਈਡ ਕਰਨੇ, ਇਹ ਸਭ ਨਾਲੋਂ ਨਾਲ ਰੜੀ ਜਾਣੇ, ਕੱਢਣੇ ਕੁੱਢਣੇ ਕੁ।
ਇਹਦੇ ਹੀ ਰੱਖਣੇ, ਫਿਰ ਰੜੂੰਗੇ ਕਿਸ ਤਰ੍ਹਾਂ ਹੋਰ?
ਹੁਣ ਤਾਂ ਕਾ ਸੋਚਿਆ ਵੀ ਹਲੇ
ਮਾਮੀ ਜਿਹੜਾ ਨੂੰ ਸੇਕ ਲੱਗ ਗਿਆ ਉਹ ਤੇਰਾ ਕੱਚਾ ਰਹਿ ਜਾਣਾ ਜਿਹੜਾ ਤਾਂ ਹੁਣ ਪਾਇਆ।
ਬਾਹਰ ਰਹਿਣ ਦੇ ਬਸ ਮੰਮੀ,
ਮੈਂ ਤਾਂ ਹੀ ਕਹਿੰਦਾ ਵੀ ਜੇ ਰੁਕ ਜਾ,
ਇਹਨਾਂ ਨੂੰ ਵੀ ਰਲ ਲੈਣ ਦੇ।
ਤੂੰ ਦੇਖੀ ਤਾਂ ਹੈ ਵਿੱਕੀ, ਤੂੰ ਚੁੱਪ ਹੋ ਅੱਜ।
ਮੰਨਣੀ ਨਹੀਂ
ਮਾਮੀ ਦੇਖਦਾ ਚੱਲ ਤੂੰ ਵੀ ਕਰੇਲੇ ਕੀ
ਮੈਂ ਮੰਨਣੀ ਨਹੀਂ ਹੈਗੀ।
ਕਚੌਰੀਆਂ ਨੂੰ ਪਜਲ ਕਰਕੇ ਰੱਖ ਲੈਣੀ।
ਮਾਂ ਫਿਰ ਮਾਂ ਆ, ਪੁੱਤ ਪੁੱਤੇ ਹੁੰਦਾ।
ਦੇਖਦਾ ਚੱਲ ਫਿਰ ਤੂੰ ਹੁਣ।
ਪਾ ਦੇ ਪਾ ਦੇ ਪਾ ਦੇ ਪਾ ਦੇ ਮਸਾਲਾ ਹੋਰ ਪਾ ਦੇ ਵੀ।
ਠੋਕ ਠੋਕ ਮਸਾਲਾ ਦੇ।
ਇਹ ਜਿਹੜਾ ਮਸਾਲਾ ਨਾ,
ਹਾਂ।
ਸਾਰਾ ਲੱਗਣਾ ਚਾਹੀਦਾ ਕਰੇਲਿਆਂ ਨੂੰ।
ਇਹ ਵੀ ਇਹ ਵੀ ਵਿੱਚ ਐਹੀ ਫਿਰ ਬਾਅਦ ਚ ਕਰੇਲੇ ਸਾਡੇ ਬਣ ਜਾਣੇ, ਮਸਾਲਾ ਵਿੱਚ ਸੁੱਟ ਦੇਣਾ ਸੀ, ਫਿਰ ਦੇ ਕਰੇਲਿਆਂ ਪਰ ਚੁੱਪੜਨਾ ਮਸਾਲਾ, ਫਿਰ ਖਾਈ ਜਾਇਆ।
ਹਾਂ
ਹੂੰ।
ਕਰੇਲੇ ਖਾਣੇ ਵਾਲੇ ਵੀ ਚਿਪੜ ਗਏ, ਕਰੇਲੇ ਨੂੰ ਮਸਾਲਾ ਚਿਪੜ ਗਈ।
ਕਦੇ ਵਿੱਕੀ ਜਾਨੂੰ ਢਿੱਡ ਚ ਕਚੂਰੇ ਨੱਚਦੇ ਆ। ਆ ਕੇ ਆਏ ਹਾਂ ਇੱਧਰ ਤੇ
ਇਹ ਕਰੇਲਾ ਇਹ
ਇੱਧਰ ਤੇ ਕਰਿਆ ਹੋਇਆ ਦਾ ਮੂੰਹ।
ਹੋਰ ਲੈ ਕੇ ਆਵਾਂ ਪਰ
ਉਹ ਬਸ ਬਾਬਾ ਵਿੱਕੀ ਕਹਦੇ ਇਹੀ ਬਣ ਜਵੇ ਬਹੁਤ ਗਾ।
ਬਹੁਤ ਆ। ਜਿਹੜਾ ਮਸਾਲਾ ਬ- ਬ- ਮਾਮੀ ਜਿਹੜਾ ਮਸਾਲਾ ਬਚ ਗਿਆ ਸਾਗ ਨੂੰ ਤੜਕਾ ਲਾ ਦੀ।
ਇਹਦਾ ਸਾਗ ਨੂੰ ਤੜਕਾ ਥੋੜ੍ਹਾ ਵੀ ਲੱਗਣਾ ਇਹਦੇ ਚ ਕਰੇਲਿਆਂ ਦੇ ਬੀਜ ਪਾਏ, ਇਹ ਤਾਂ ਕਰੇਲਿਆਂ ਨਾਲ ਖਾ ਹੋਣਾ, ਸਾਨੂੰ ਸਮਝ ਹੀ ਨਹੀਂ।
ਹਾਂ, ਆ ਗੱਟੂ ਜੇ ਬਣਾਤੇ ਤੁਸੀਂ ਸਾਰੇ। ਆਏ ਹਾਏ ਹਾਏ, ਹਵਾ ਬਹੁਤ ਵਧੀਆ ਆਈ ਹੈ, ਨਜ਼ਾਰੇਦਾਰ ਠੰਡੀ ਠੰਡੀ ਹਵਾ। ਫੋਨ ਨੂੰ ਸਾਹ ਆ ਗਿਆ ਮੇਰੇ ਨੂੰ, ਵੀਡੀਓ ਬਣਾਉਂਦਾ ਬਣਾਉਂਦਾ ਵਿਚਾਰਾ ਗਰਮ ਹੋ ਗਿਆ ਤਾਂ ਇਹ।
ਹਾਂ,
ਹੁਣ ਆ ਨਾ ਹੋਵੇ ਵੀ ਆ ਫੱਟੀ ਜੀ ਗਲੋਟਣੀ ਖਾ ਕੇ ਕਿਤੇ ਇਹਦੇ ਸਿਰ 'ਚ ਵੱਜੇ ਕੁੜੀ ਦੇ,
ਵੱਜਦੀ ਗਿਰੀ ਨਹੀਂ ਪਹਿਲਾਂ ਵੀ ਆਹ ਦੇਖਿਓ।
ਤਾਂ ਪਰੇ ਹੀ ਗਿਰੂੰਗੀ, ਤੇਰੇ ਪਰ ਨਹੀਂ ਗਿਰਦੀ ਹੈਗੀ, ਟੈਨਸ਼ਨ ਨਾ ਲੈ।
ਮੇਰੀ ਕੜਾਹੀ ਪਰ ਨਾ ਗਿਰ ਜੇ ਤੇਰੀ।
ਇਹ ਤਾਂ ਕਰਨ ਨਾ ਤਾਰੀ ਦੀ ਗੱਲ
ਨਾ ਫਿਰ ਖਾਤੀ ਤੀ ਵਿੱਕੀ ਨੇ, ਹੁਣ ਫੇਰ ਹਵਾ ਨਾਲ ਵੱਜੀ ਫੜਕ ਚਾਰੇ ਮੇਰੇ ਸਾਹਮਣੇ ਵੱਜੀ ਹੈ। ਹਵਾ ਨੇ ਚੱਕਿਆ ਲਫਾਫਾ ਉੱਪਰ ਠਾੜ ਵੱਜੀ।
ਬਣ ਗਈ ਗੱਲਬਾਤ ਜੀ।
ਵਿੱਕੀ ਜਾਣਾ ਨੀ ਅੱਜ ਕਿਸੇ ਨੇ ਨੀ, ਸ਼ਾਮ ਨੂੰ ਮੇਲਾ ਦੇਖਣ ਜਾਣਾ ਆਰਤੀ ਦੇ ਟਾਈਮ, ਅਸੀਂ ਵੀ ਜਾਣਾ।
ਇਹ ਤਾਂ ਬਾਈ ਆਪਣੀਆਂ ਨੂੰਹਾਂ ਨਾਲ ਗੱਲ ਕਰੀ ਹੁਣ ਤੂੰ।
ਮੰਨੀਆਂ ਵੀ ਆ ਉਹ ਲੁਧਿਆਣੇ ਵਾਲੀ ਭੈਣ ਕਹਿੰਦੀ ਅੱਜ ਜਾਣਾ ਹੀ ਨਹੀਂ, ਪੁੱਛ ਨਾ ਕਰਦੀ, ਕਹਿੰਦੀ ਕੱਲ ਨੂੰ ਸਵੇਰੇ ਜੇ ਚੱਲੂਗਾ, ਕਹਿੰਦੀ ਅੱਜ ਵੀਜ਼ਾ ਲੱਗਿਆ ਵਾ ਰਹਿਣ ਤੋਂ, ਕਹਿੰਦੀ ਅੱਜ ਕਹਿੰਦੀ ਤੇ
ਇਹ ਤਾਂ ਨਾ ਕਰ ਦੀ।
ਚਲੋ ਇਹਨਾਂ ਦੀ ਮਰਜ਼ੀ ਹੈ, ਸਾਡਾ ਕਹਿਣਾ ਤਾਂ ਫਰਜ਼ ਹੀ ਹੈ।
ਸੁਖਵੀਰ ਥੋੜੀ ਜਿਹੀ ਕਹਿੰਦੀ ਸੀ ਵੀ ਜਾਣਾ ਮਾਮੀ ਜਾਣਾ ਜਾਣਾ, ਬਾਕੀ ਤਾਂ ਠੀਕ ਹੀ ਹੈ।
ਮਨਾ ਲੈਣੇ ਸੀ ਸਾਰੇ।
ਉਹ ਉਹ ਪਤਾ ਭਾਬੀ ਜੀ ਵੀ ਇਹਨਾਂ ਕਰਕੇ ਇਹਨਾਂ ਕਰਕੇ ਕਰਦੀ, ਜੈਸਮੀਨ ਦਾ ਘਰ ਵਾਲੇ ਦਾ ਕੰਮ ਦਾ ਥੋੜ੍ਹਾ ਜਿਹਾ ਦਿੱਕਤ ਆ ਨਾ, ਬਾ ਉਹਨੂੰ ਮਨਾਓ, ਜੋ ਮੰਨ ਗਿਆ ਬਾ ਫਿਰ ਠੀਕ ਆ।
ਹਾਂਜੀ,
ਉਹਦਾ ਦੁੱਧ ਦੱਧ ਦਾ ਬਿਜ਼ਨਸ ਆ ਨਾ, ਫਿਰ ਪਿੱਛੇ ਦੇਖਣਾ ਪੈਂਦਾ ਸਾਰੀ ਕਬੀਲਦਾਰੀ।
ਹੋਰ ਹੋਰ ਨਹੀਂ ਜਾਂਦਾ ਕੋਈ।
ਮੰਮੀ ਬੱਸ ਕਰ, ਫਿਰ ਪੰਗਾ ਜਿਹਾ ਹੁੰਦਾ ਉਹ ਦੂਸਰੇ ਨੂੰ।
ਮੇਰੇ ਕੋਲ ਤਾਂ ਹੀ ਮਾੜੀ ਜੀ
ਉਹ ਨਾ ਮਾਮੀ ਗਲੋਟਰ ਨਾ ਖਿਲਾ ਦੀ ਕੜਾਹੀ ਨੂੰ, ਤੂੰ ਫੜ ਤਾਂ ਲਿਆ ਤਾਂ।
ਹਾਂ,
ਸਿਲੰਡਰੀ ਹਿੱਲਦੀ ਲੱਗਦੀ ਮੈਨੂੰ ਬਸ ਆਹ।
ਹਾਂ
ਇਹਨਾਂ ਨੂੰ ਐ ਰਹਿਣ ਦੇ, ਮਸਾਲੇ ਵਾਲਾ ਪਾਸਾ ਥੋੜੋ ਕਰਨਾ ਤਾਂ ਇਹ ਇਹਨਾਂ ਨੂੰ ਆਹ ਪਾਸਾ ਕਰ, ਆਹ ਹਾਂ ਆਹ ਲੱਗਣ ਤੇ ਠੀਕ ਹੈ ਇੱਧਰਲੇ ਪਾਸੇ। ਆਹ ਦੇਖ ਵਿੱਕੀ ਨਿਸ਼ਾਨੀ ਹੋ ਗਈ ਮਿਰਚ ਦੀ, ਆ ਗਈ ਮਿਰਚ ਉੱਪਰ, ਆ ਗਈ ਮਿਰਚ ਉੱਪਰ ਕਰੇਲੇ 'ਚ ਜਿਹੜੀ ਪਾਈ ਹੋਣੀ ਹੈ।
ਹਾਂ, ਕਾਹਦੇ ਚ ਫੁੱਲ ਕੇ ਆ ਗਈ ਨਾ,
ਕਿਆ ਕਿਹਾ ਤਾਂ ਉਹਨੇ ਤਾਂ ਦਿਖ ਜਾਣੇ
ਪਟਾਕਾ ਵੱਜੀ।
ਪਟਾਕਾ ਵੀ ਵੱਜਣਾ, ਉਹਨੂੰ ਚੀਰਾ ਨਹੀਂ ਦਿੱਤਾ ਪਏਗਾ।
ਹਾਂ
ਬੱਠਾ ਹੀ ਹੋਣੀ, ਪਰ ਇਹਨੂੰ ਕਰ ਦੇਵਾਂ ਡਿੰਪਲ ਕੰਨੀ ਨੂੰ।
ਕਿਹਦੇ ਬਾਅਦ
ਹਾਂ, ਉਹ ਕੁੜੀ ਪਰ ਪੈ ਜਾਵੇ ਤੇਲ। ਹਾਂ, ਸਿਆਣੀ ਤੇਲ ਲੈ, ਉਹਦੇ ਪਰ ਪਾ ਜਾਵੇ ਤੇਲ, ਕਹਿੰਦੀ ਮੈਂ ਬਚਨ ਸਮਾ
ਨਾ ਪਿੱਛੇ ਤੇ ਇਹਦੀ ਡੰਡੀ ਤੋੜੀ, ਪਿੱਛੇ ਤੇ ਮੂੰਹ ਜਿਹਾ ਤੋੜਿਆ ਵਾ ਨੀ।
ਕੁੜੀ ਪਿਆਰੀ ਨਹੀਂ ਹੈ, ਭਾਣਜਾ ਪਿਆਰਾ ਹੈ।
ਹਾਂ।
ਭਾਣਜਾ ਪਿਆਰਾ ਹੈ।
ਹੋਰ
ਭਾਣ ਦੇ ਨੋਹਾ ਪਿਆਰੀਆਂ ਜਿਨ੍ਹਾਂ ਨੂੰ ਸਿਖਰ ਦੁਪਹਿਰੇ ਚ ਕਰੇਲੇ ਬਣਾ ਕੇ ਦੇਣ ਲੱਗੀ ਆ।
ਸਾਰੇ ਹੀ ਪਿਆਰੇ ਹੁੰਦੇ ਮਾਂ ਨੂੰ ਤਾਂ ਹਨਾ।
ਹਾਂ, ਇਹ ਤਾਂ ਹੈ।
ਤੇਰਾ ਮਾਮਾ ਕਹਿੰਦਾ ਹੁੰਦਾ ਨਾ ਗਾਲਾਂ ਜੀ ਕੱਢੂਗਾ ਪ੍ਰਿੰਸ ਨੂੰ, ਫਿਰ ਮੈਂ ਚੱਲ ਜਾਂਦੀ ਵੀ ਕਨਿਆ ਮਾਰਤੀ ਵੀ ਲੱਗੀ ਜਾਣ, ਹੁਣ ਚਲੀ ਉੱਠ ਕੇ ਵੀ ਮੈਂ ਪਿਆਰੇ ਤਾਂ ਮਾਂ ਨੂੰ ਤਾਂ ਮੈਂ ਕਿਹਾ ਸਾਰੇ ਪਿਆਰੇ, ਚਾਹੇ ਕੋਈ ਕਿੱਦਾਂ ਚੋਰ ਠੱਗ ਹੋਵੇ ਹਨਾ।
ਹਾਂ
ਵੀ ਹੁਣ ਮੈਂ ਕਿਹਾ ਹੁਣ ਗਾਲਾਂ ਕੱਢ ਕੇ ਕਿਆ ਉਹਨੇ ਹੋ ਜਾਣਾ, ਜੋ ਕਰਨਾ ਉਹਨੇ ਉਹ ਕਰੀ ਜਾਣਾ, ਕਰੀ ਜਾਣ ਦੋ ਹੁਣ ਦਿਮਾਗ ਆਪਣਾ ਮਾਰ ਕੇ।
ਹਾਂ, ਉਹ ਬਸ ਉਹ ਕਿਸ਼ਤਾਂ ਹੀ ਲਾਈ ਜਾਵੇ, ਇੰਨੀ ਬਹੁਤ ਆ ਗੱਡਿਆਂ ਦੀ।
ਹਾਂ, ਮਕਾਨ ਨੂੰ ਸਾਨੂੰ ਰੁਪਈਆ ਦਵੇ ਨਾ ਦਵੇ ਕੋਈ ਚੱਕਰ ਨਹੀਂ ਗਾ।
ਦੇ ਆਈ ਨਹੀਂ, ਦੇ ਆਈ ਨਹੀਂ ਰੁਪਈਆ ਉਹਨੇ।
ਹਾਂ, ਜੇ ਪੰਜ ਸੱਤ ਹਜ਼ਾਰ ਕਾ ਇੱਥੇ ਤੇ ਜਾਣਾ ਉਹ ਵੀ ਦੇ ਦੇ ਕਹੂੰਗੇ ਭਾਈ ਔਖੇ ਸੌਖੇ ਉਹਨੂੰ।
ਦੇਣਾ ਕਿਆ ਉਹਨੇ।
ਹਾਂ, ਉਹ ਚੱਲ ਉਹਦੇ ਵੀ ਹੱਥ ਬਸ ਨਹੀਂ, ਕੰਮੇ ਇਹੋ ਜਿਹੇ ਹਾਲਾਤ ਤੇ ਬਹੁਤ ਮਾੜੇ ਹੋਏ ਪਿਆ, ਗੱਡੀਆਂ ਹੀ ਬਹੁਤ ਆ
ਹੁਣ ਤਾਂ ਕਹਿੰਦੇ ਪਤਾ ਨਹੀਂ ਕਿਆ ਕਿਆ ਵੱਧ ਗਿਆ। ਹੁਣ ਤਾਂ ਨਾ ਗੱਡੀਆਂ ਵੀ ਯੂਨੀਅਨ ਚ ਚੋਂ ਨਠਾਤੀਆਂ, ਬਾਹਰ ਹੀ ਬਾਹਰ ਚਲਾ ਰਿਹਾ, ਜੰਮੂ ਸ੍ਰੀਨਗਰ ਨਟਿਆ ਵਾ।
ਨਾ। ਵਧੀਆ ਚੱਲ
ਸਾਹ ਕੋਈ ਨਹੀਂ ਆ। ਕੱਲ ਕਹਿੰਦਾ ਬੁਰੇ ਹਾਲ ਹੋਏ ਪਏ। ਇੱਕ ਗੱਡੀ ਖਾਲੀ ਕਰਕੇ ਆਇਆ ਉੱਧਰ ਤੇ ਜੰਮੂ ਤੇ ਭਰ ਕੇ ਲਿਆਇਆ ਡਰਾਈਵਰ ਨੇ, ਦੂਜੀ ਚੰਡੀਗੜ੍ਹ ਖੜਾਤੀ ਸ੍ਰੀਨਗਰ ਦੀ ਭਰ ਕੇ ਹਰਿਦੁਆਰ।
ਐਕਣਾ ਚਾਹੀਦਾ ਚੱਕਰ ਲੱਗਣੇ, ਪਤਾ ਤਾਂ ਲੱਗੇ ਦੋ ਰੁਪਏ ਬਚਦੇ ਆ। ਉਹਨੂੰ ਤੁਸੀਂ ਕਹਿੜੇ ਹੋ ਵੀ ਭਾਈ ਮਕਾਨ ਪਰ ਲੈਂਟਰ ਪਾਉਣਾ ਤਿੰਨ ਸਾਢੇ ਤਿੰਨ ਲੱਖ ਰੁਪਇਆ ਲਾਉਣਾ, ਰੁਪਈਆ ਸਾਡੇ ਕੋਲ ਤੀਹ ਹਜ਼ਾਰ ਨਹੀਂ ਹੈਂ।
ਹਾਂ ਕਿਹਾ ਕਹਿੰਦਾ ਕਿਆ ਕਰਾਂ ਫਿਰ, ਮੈਂ ਤਾਂ ਆਪ ਹੀ ਫਸਿਆ ਵਾ, ਕਿਆ ਮੈਂ ਕਰਾਂ। ਕਹਿੰਦਾ ਕਰਜੀ ਕਿਹਦਾ ਨਹੀਂ ਕਰਦਾ ਦੇਣੇ ਨੂੰ ਕਹਿ ਦਿੰਦਾ। ਫਿਰ ਕਹਿੰਦਾ ਜੇ ਹੋਵੇ ਪਰ ਮੇਰੇ ਕੋਲ ਤਾਂ ਦਵਾਂ ਮੈਂ, ਮੈਂ ਤਾਂ ਆਪ ਹੀ ਉਲਝਿਆ ਪਿਆ, ਐਂ ਕਹਿ ਦਿੰਦਾ।
ਮੰਮੀ ਆਹ ਕਰ ਲੈ, ਆ ਜਲ ਗਿਆ।
ਫਿਰ ਕਿਆ ਕਵਾਂ, ਫਿਰ ਮੈਂ ਵੀ ਕਿਆ ਕਵਾਂ, ਤੈਨੂੰ ਪਤਾ ਹੀ ਆ ਕਹਿੰਦਾ ਵੀ ਗੱਡੀਆਂ ਨੇ ਉਲਝਾਤਾ ਮੈਂ। ਮੈਂ ਫਿਰ ਮੈਂ ਵੀ ਚੁੱਪੀ ਹੋ ਜਾਂਦਾ।
ਲੋਕ ਤਾਂ ਗੱਡੀਆਂ ਲੈ ਕੇ ਤਰ ਜਾਂਦੇ, ਉਲਝ ਗਿਆ
ਇਹ ਤਾਂ ਪਤਾ ਨਹੀਂ ਕਿਹੜੇ ਉਲਝਾਅ 'ਚ ਪੈ ਗਿਆ।
ਹੈ ਨਹੀਂ। ਉਹ ਉਹ ਚੁਸਤੀ ਚੁਸਤੀ ਫੁਰਤੀ ਜੀ ਨਹੀਂ ਹੈਗੀ।
ਦਾ ਕੰਮ
ਮੈਂ ਕਿਆ ਕਰਨਾ ਮੰਮੀ?
ਕੰਮ ਵੀ ਘਟੇ, ਗੱਡੀਆਂ ਹੀ ਬਹੁਤ ਪਾ ਲਈਆਂ ਲੋਕਾਂ
ਹਾਂ ਹਾਂ, ਮੈਂ ਉਹ ਕਹਿੰਦਾ ਗੱਡੀਆਂ ਬਹੁਤ ਲੋਕਾਂ ਨੇ ਪਾ ਲਈਆਂ, ਕੰਮ ਘਟੇ ਹੋਏ ਆ ਉਹਦੇ ਕਰਕੇ।
ਇੱਧਰ
ਯੂਨੀਅਨ। ਪਹਿਲੇ ਇੱਕ ਯੂਨੀਅਨ ਸੀ, ਹੁਣ ਦਸ ਯੂਨੀਅਨਾਂ ਬਣ ਗਈਆਂ, ਬਾਰਾਂ।
ਹਾਂ ਹਾਂ, ਕਿੱਥੇ ਚੱਲ ਗਿਆ ਕੰਮ।
ਦੇਖੋ ਵੀ ਕਿੱਥੇ ਚਲੇ ਗਏ ਕੰਮ।
ਕੱਢ ਲੈਂਦੇ ਥੋੜੇ ਜਾਣੇ ਸਾਰੇ।
ਬੰਦੇ ਮੈਂਬਰਸ਼ਿਪਾਂ ਕਰਦੇ ਇਕੱਠੀਆਂ
ਹਾਂ, ਉਹ ਬਸ ਉਹਦੇ ਬਾਅਦ ਰਾਮ ਰਾਮ ਹੈ।
ਔਰ ਆਪਣੇ ਪੈਸੇ ਪੂਸੇ ਖਾਏ ਆਪਣੇ ਹੋਏ ਗੋਲ, ਖੋਲਤੀ ਯੂਨੀਅਨ, ਤੋੜ ਲਓ ਕੰਮ, ਕਰ ਲਓ ਕੰਮ।
ਹਾਂ ਹਾਂ ਹਾਂ
ਪਹਿਲੇ ਇੱਕ ਯੂਨੀਅਨ ਹੁੰਦੀ ਸੀ, ਸਾਰੀ ਗੱਡੀਆਂ ਉੱਥੇ ਜਾਂਦੀਆਂ ਸੀ, ਇੱਕ ਰੇਟ ਹੁੰਦਾ ਸੀ।
ਹੂੰ
ਜੇ ਹੁਣ ਪੰਜ ਸੌ ਦੇ ਆ ਰਿਹਾ, ਉਹ ਬੰਦਾ ਬੋਲਦਾ ਮੈਨੂੰ ਤਿੰਨ ਸੌ ਦੇ, ਤੂੰ ਮੈਂ ਲਾਇਆ ਆਂਦਾ ਚੱਕਰ ਇਹ ਹਟਾ।
ਹਾਂ, ਅਗਲਾ ਕਹਿੰਦਾ ਬੇਲੀ ਵੀ ਤਾਂ ਖੜਾਉਣੀ ਡਰਾਈਵਰ ਦੀ ਦਿਹਾੜੀ ਹੋ ਸਹੀ।
ਹਾਂ, ਬਸ ਇਹ ਇੱਥੇ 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 ਵੜ ਗਈ ਦੁਨੀਆ।
ਹਾਂ
ਹੁਣ ਪੰਜਾਹ ਹਜ਼ਾਰ ਪਹਿਲਾਂ ਯੂਨੀਅਨ ਚ ਮੈਂਬਰਸ਼ਿਪਾਂ ਦਾ ਦਿੱਤਾ ਇਹਨੇ, ਜਿੱਥੇ ਪਹਿਲਾਂ ਹੀ ਪਹਿਲਾਂ ਪਾਈਆਂ ਜਦ, ਫਿਰ ਉੱਥੇ ਤੇ ਕੱਢ ਕੇ ਦੂਈ ਜਗ੍ਹਾ ਪਾਈਆਂ, ਪੰਜਾਹ ਉੱਥੇ ਭਰ ਲਿਆ ਨੇ।
ਹਾਂ ਹੂੰ ਚਲੋ ਲੱਖ ਰੁਪਇਆ ਖੂਹ 'ਚ ਗਿਆ।
ਲੱਖ ਰੁਪਇਆ ਤਾਂ ਉਹਦਾ ਮੈਂਬਰਸ਼ਿਪਾਂ ਚ ਆ ਚੱਲੀਆਂ।
ਉਹ ਕਿਆ ਕਰੂੰਗਾ, ਲੱਖ ਰੁਪਇਆ ਤੁਹਾਨੂੰ ਦੇ ਦਿੰਦਾ, ਤੁਸੀਂ ਤਾਂ ਸਰੀਆ ਕੱਦਾ ਕਰਾ ਲੈਣਾ ਤਾਂ ਇੱਥੇ।
ਮੈਨੂੰ ਕੱਢ ਲੈਣ ਦੋ, ਜਲ ਗਏ ਉਹ।
ਫੇਰ ਉਹਦੇ ਬਾਅਦ ਦੇਖ ਲਾ, ਫਿਰ ਚੱਲੀਆਂ ਉੱਥੇ ਵੀ ਨਹੀਂ ਕੰਮ, ਉੱਥੇ ਵੀ ਨਹੀਂ ਤਾਂ ਬਾਅਦ ਥੋੜਾ ਤਾਂ ਫੇਰ ਉੱਥੇ ਤੇ ਕੱਢਿਆ, ਹੁਣ ਬਾਹਰੋਂ ਬਾਹਰ ਚਲਾ ਰਿਹਾ ਕੰਪਨੀਆਂ ਦੇ ਥਰੂ।
ਲੈ ਕਢਾ ਲੈਣੇ, ਜਲ ਜਾਣ। ਹੈ ਨੀ ਕੁਛ ਕੰਮ।
ਲਿਆ ਪਲੇਟ
ਜਲ ਗਏ ਤਾਂ ਆਹ ਹਰਾ ਹੈ, ਇੱਕ ਕੱਚਾ ਹੈ ਵਿੱਚ।
ਬੰਦ ਕਰ ਦੇ।
ਮੈਨੂੰ ਦੇ ਤੂੰ, ਉਹ ਲਿਆ ਭਾਂਡਾ, ਫੇਰ ਰੱਖਣੇ ਪਲੇਟ ਲੈ,
ਮੰਮੀ ਕਹਿੰਦੀ ਕੱਢਣੇ ਨੀ, ਕੱਢਣੇ ਨੀ, ਸਾਈਡ ਨੂੰ ਰੱਖੋ।
ਪਲੇਟ ਲਿਆ, ਮੈਨੂੰ ਪਤਾ ਵੀ ਕਿਹੜੇ ਰੜੇ ਵੇ ਆ। ਉੱਥੇ ਤੇ ਵੀ ਕੱਢ ਕੇ ਹੁਣ ਬਾਹਰੋਂ ਬਾਹਰ ਚੱਲ ਰਹੀਆਂ ਕੰਪਨੀਆਂ ਨਾਲ ਵੀ, ਅਹ, ਉਹ ਬਣੀ ਵੀ ਜਿਹਨਾਂ ਨਾਲ ਦਿੱਲੀ ਦੁੱਲੀ ਵਾਲਿਆਂ ਨਾਲ, ਉਹ ਦੇਈ ਜਾਂਦੇ ਆ ਇਹਨੂੰ ਮਾਲ ਫੋਨ ਕਰ ਕਰਕੇ ਵੀ ਇੱਥੇ ਦੀ ਬੁਕਿੰਗ ਆ, ਉੱਥੇ ਦੀ ਆ ਜਾ।
ਕੜਾਹੀ ਨੂੰ ਨਾ ਗਲੋਟ ਨਹੀਂ ਖਾ ਦਿੱਤੀ ਤੂੰ, ਕਰਦੀ ਕਰਦੀ ਕੱਢਦੀ ਕੱਢਦੀ ਕਿਤੇ ਕਿਤੇ ਕੜਾਹੀ ਉਹ ਥੱਲੇ ਗਿਰੀ ਪਈ ਹੋਵੇ।
ਲੈ ਸਿੱਧੀ
ਤੂੰ ਕਰੇਲਾ।
ਫਿਰ ਤੇਰੀ ਫਿਰ ਤੇਰੀ ਮਾਮੀ ਨੂੰ ਪਤਾ ਵੀ ਕਹਿਣਾ ਆਹ ਨਹੀਂ ਰੜਿਆ ਵਾ, ਆਹ ਰੜਿਆ ਵਾ, ਆਹ ਰੜਿਆ ਵਾ।
ਹਾਂ, ਥੱਲੇ ਗਿਰੇ ਪਿਆ ਨੂੰ, ਥੱਲੇ ਗਿਰਿਆ ਪਿਆ ਨੂੰ।
ਕਿਹਦੇ ਵਾਸਤੇ ਪਾਈ ਏਡੀ ਬੜੀ ਮਿਰਚ ਵੀਰ ਜੀ ਨੇ ਆਹ?
ਵੀਰ ਜੀ ਨੇ ਨੀ ਪਾਈ, ਤੇਰੇ ਡੈਡੀ ਨੇ ਪਾਈ ਆ।
ਜੇ ਕਿਸੇ ਨੇ ਭੁਲੇਖੇ ਮਾ ਖਾ ਲਈ ਭਾਬੀ ਜੀ ਹੋਰੀ ਨੇ।
ਲੈ ਫੜ ਫੜ ਸਿੱਟਦੀ ਆ ਉੱਪਰ।
ਬਾਬੇ ਭਾਬੀ ਜੀ ਨਹੀਂ ਦੇਖੂਗੇ, ਜਿਹੜਾ ਖਾਊਂਗੇ ਉਹੀ ਪ੍ਰਭੂ ਦਾ ਗੁਣ ਗਾਉਂਗੇ।
ਇਤਨੀ ਤੇਜ਼ ਨਹੀਂ ਹੈ, ਪਹਿਲੇ ਵੀ ਬਹੁਤ ਤੇਜ਼ ਮਿਰਚਾਂ ਨਾ।
ਹਾਂ, ਜਿਹੜੇ ਪਿਛਲੇ ਚੱਕਰ 'ਚ ਲੈ ਕੇ ਆਇਆ ਤਾਂ ਮੈਂ।
ਉਹ ਤਾਂ ਬਹੁਤ ਹੀ ਹੈ।
ਹੂੰ ਚਲੋ ਕੋਈ ਨਹੀਂ, ਚੱਲੀ ਜਾਣਾ ਕੰਮ ਕਾਰ ਉਹਨੇ ਭਾਈ, ਗੱਡੀਆਂ ਚਲਾਈ ਜਾਣੀਆਂ ਹੌਲੀ ਹੌਲੀ। ਅਸੀਂ ਵੀ ਵਾਹਿਗੁਰੂ ਦਾ ਨਾਮ ਲੈ ਕੇ ਮਕਾਨ ਸਿਰੇ ਚੜਾ ਦੇਣਾ ਹੌਲੀ ਹੌਲੀ।
ਹਾਂ।
ਪਹਿਲਾਂ ਤਾਂ ਇੱਥੇ ਕਹਿੰਦੇ ਤੇ ਉਹ ਲੈਂਟਰ ਤੱਕ ਕਿੱਕਣਾ ਪਜਾਉਂਗੇ, ਜਦ ਮਾਮੀ ਜਦ ਪਹਿਲਾਂ ਆਇਆ ਤਾਂ ਮੈਂ,
ਹਾਂ,
ਹੂੰ
ਉਹ ਲੈਂਟਰ ਤੱਕ ਕਿੱਕਣਾ ਪਜਾਉਂਗੇ। ਹੈਂ, ਹੌਲੀ ਹੌਲੀ ਗਿਰਦੇ ਢਹਿੰਦੇ ਲੈਂਟਰ ਤੱਕ ਪਹੁੰਚ ਗਏ ਹੁਣ।
ਹੂੰ
ਹੁਣ ਹੁਣ ਕਹੀ ਜਾਂਦੇ ਲੈਂਟਰ ਕਿੱਕਣਾ ਪਾਉਂਗੇ, ਹੌਲੀ ਹੌਲੀ ਗਿਰਦੇ ਢਹਿੰਦੇ ਲੈਂਟਰ ਵੀ ਪੈ ਜਾਣਾ।
ਹੁਣ ਲੈਂਟਰ ਲੈਂਟਰ ਵੀ ਰੱਬ ਨੇ ਪਵਾ ਹੀ ਦੇਣਾ ਕਦੇ, ਚੱਲ ਦੋ ਮਹੀਨੇ ਤੇ ਪਵਾਊਗਾ, ਪਵਾ ਹੀ ਦੇਣਾ।
ਹਾਂ, ਗੱਲ ਤਾਂ ਉਹ ਆ ਵੀ ਇੱਕ ਵਾਰ ਸ਼ੁਰੂ ਕਰਨਾ ਔਖਾ ਹੁੰਦਾ, ਬਜਾ ਸ਼ੁਰੂ ਹੋ ਗਿਆ ਫਿਰ ਕੰਮ ਆਪੇ ਸਿਰੇ ਚੜ੍ਹ ਜਾਂਦਾ ਹੌਲੀ ਹੌਲੀ, ਦੇਰ ਸਵੇਰ ਦੇਰ ਸਵੇਰ ਚੱਲਦਾ ਚੱਲਦਾ ਚੱਲੀ ਹੋ ਜਾਂਦਾ, ਠੀਕ ਡਿੱਗਦਾ ਢਹਿੰਦੇ।
ਹਾਂ, ਚੱਲ ਹੁਣ ਆ ਵਿੱਕੀ ਸਾਰੀ ਉਮਰ ਦਾ ਰੋਗ ਵੀ ਟੁੱਟ ਗਿਆ, ਵਧੀਆ ਖੁੱਲਾ ਡੁੱਲਾ ਬਣ ਗਿਆ, ਹੁਣ ਕੋਈ ਦਿੱਕਤ ਨਹੀਂ।
ਹੁਣ ਦੇਖ ਤੁਸੀਂ, ਹੁਣ ਦੋ ਦੋ ਮਹੀਨੇ ਦਾ ਵਿੱਚ ਚਾਹੇ ਜਿੰਨੇ ਦਾ ਵੀ ਗੈਪ ਪੈਣਾ, ਜਦ ਨੂੰ ਥੱਲੇ ਜਿਹੜੀ ਬਾਹਰ ਮਿੱਟੀ ਮੁੱਟੀ ਪਈ ਆ ਚੱਕ ਕੇ ਉਹ ਸੁੱਟ ਲਿਓ, ਭਰਤ ਪਾ ਦਿਓ ਵਿੱਚ ਥੱਲੇ।
ਭਰਤ ਪਾ ਕੇ ਗਟਕਾ ਕੁੱਟਣਾ, ਮਿਸਤਰੀ ਕਹਿੰਦੇ ਕੱਚਾ ਪੱਕਾ ਉਹ ਪਾਓ ਅੰਦਰ ਫਰਸ਼, ਪੱਲੀਆਂ ਤਾਂ ਟਿਕਣੀਆਂ ਲੈਂਟਰ ਦੀਆਂ ਵੀ, ਨਹੀਂ ਦਬਣੀਆਂ ਉਹ ਫਿਰ ਲੈਂਟਰ ਨੇ ਕੰਮ ਖਰਾਬ ਕਰਨਾ।
ਹਾਂ ਹੂੰ ਆਪਣਾ ਠਾਹ ਠੁੱਕ ਕਰੀ ਜਾਇਓ।
ਅੰਦਰ ਕੱਚਾ ਪੱਕਾ।
ਆਇਆ ਮੈਂ ਵੀ ਫਿਰ ਗਰਮੀਆਂ ਦੀ ਛੁੱਟੀਆਂ 'ਚ ਇੱਥੇ ਨੂੰ, ਫਿਰ ਮੈਂ ਤੁਹਾਡਾ ਫਰਸ਼ ਫੁਰਸ਼ ਪਵਾ ਦੂੰਗਾ।
ਹਾਂ
ਹਮ, ਕੁਛ ਬਜਰੀ ਪਈ ਆ, ਕੁਛ ਹੋਰ ਲਿਆਣੀ ਅਸੀਂ।
ਹਾਂ,
ਤੇ ਪੂਰਾ ਮਹੀਨਾ ਵੀਰ ਜੀ ਨੇ ਇੱਥੇ ਲਾ ਕੇ ਜਾਣਾ।
ਮਹੀਨਾ ਤਾਂ ਨਹੀਂ ਪੁੱਤ ਲੱਗਣਾ ਹੈਗਾ, ਮਹੀਨੇ ਦੀ ਗਾਰੰਟੀ ਕੋਈ ਨਹੀਂ ਹੈਗੀ।
ਹਾਂ
ਪੰਜ ਦਸ ਦਿਨਾਂ ਚੱਲ ਬੰਦਾ ਲਾ ਜਾ।
ਚੱਲ ਜਿੰਨਾ ਕਾ ਹੋਇਆ ਉਨਾ ਕੁ। ਮੈਂ ਤਾਂ ਹੁਣ ਤਿੰਨ ਦਿਨ ਹੋ ਗਏ ਉਹਨੂੰ ਆਉਂਦੇ ਨੂੰ ਮੋਟਰਸਾਈਕਲ ਪਰੇ।
ਹਾਂ
ਮੈਂ ਲੁਧਿਆਣੇ ਨੂੰ ਜਾਣ ਤੇ ਪਹਿਲਾਂ ਕਹਿੰਦਾ ਤਾਂ ਮੈਂ ਬਾਈ ਨੂੰ ਕਹਤਾ ਵੀ ਲੁਧਿਆਣੇ ਤੂੰ ਜਾਇਆ, ਵੀ ਮੈਂ ਮੋਟਰਸਾਈਕਲ ਲੈ ਕੇ ਮਾਮੀ ਨਾਲ ਕੋਲ ਨੂੰ ਜਾਂਦਾ।
ਮੈਂ ਨਿੱਤ ਇੱਧਰ ਗਿਆ ਮਕਾਨਾ ਨਹੀਂ ਔਰ ਬੜੀਆਂ ਗੱਲਾਂ ਕਰਦੀ ਉਲਝੇ ਪਏ ਆ, ਉਹਦੇ ਵਾਢੀ ਆ ਗਈ ਕਣਕ ਦੀ, ਕਹਿੰਦਾ ਆਣੇ ਨੂੰ ਕਹਿੰਦੀ ਮੈਂ ਡਰ ਗਈ।
ਗੰਨੇ ਗੁੰਨੇ ਦਾ ਬੀਜ ਬੂਜ ਲੰਮ ਗੱਲਮ ਜਾਂ ਹੁਣ ਬਾਈ ਨਹੀਂ ਜ਼ਿੰਮੇਵਾਰੀ ਚੱਕੀ ਵੀ ਸਾਰੇ ਕੰਮ ਦੀ।
ਹੂੰ
ਮੈਂ ਨਹੀਂ, ਮੈਨੂੰ ਤਾਂ ਕਹਿੰਦੀ ਨਹੀਂ ਉਹ ਵੀ ਕਿ ਕਿੱਥੇ ਤੇ ਹੁਣ ਮੈਨੂੰ ਲੱਗਦਾ ਗੰਨੇ ਦਾ ਬੀਜ ਲੈ ਕੇ ਆਓ ਇੱਕ ਹਜ਼ਾਰ ਰੱਖ ਕਿਤੇ ਤੇ ਬੀਜਣ ਵਾਸਤੇ।
ਹੂੰ
ਉਹ ਜਦ ਮੈਂ ਉਰੇ ਆਇਆ ਮੈਂ ਤਾਂ ਪਿੱਛੇ ਤੇ ਕੀਲਾ ਗੰਨੇ ਦਾ ਬਜਾਇਆ, ਬਾਈ ਨਹੀਂ ਬਜਾਇਆ, ਰੇਹ ਸਾਰਾ ਉਹਨੇ ਪਵਾਇਆ, ਰੇਹ ਪਾਇਆ, ਉਹਦੇ ਸਿਰ ਪਰ ਜ਼ਿੰਮੇਵਾਰੀ ਸਾਰੀ ਹੁਣ।
ਹੂੰ।
ਪਹਿਲਾਂ ਤੇਰੇ ਹੁੰਦੀ ਤੀ ਉਲਝੀ ਵੀ,
ਹਾਂ, ਚੱਲ ਚੱਲੀ ਜਾਂਦਾ।
ਹੋਰ ਰਲ ਮਿਲ ਕੇ ਹੋ ਜਾਂਦਾ।
ਹੁਣ ਆਇਆ ਵੀ ਟੈਨਸ਼ਨ ਥੋੜ੍ਹਾ ਕੋਈ ਵੀ ਹਾਂ ਘਰ 'ਚ ਕੰਮ ਰੁਲ ਗਿਆ ਜਾਂ ਕੋਈ ਰੁਲ ਗਿਆ ਜੇ ਮੈਂ।
ਹੁਣ ਤੁਸੀਂ ਗੰਨੇ ਗੁੰਨੇ ਦਾ ਸਾਂਭ ਲੈਣਾ, ਮੁਰਗੇ ਆਪੇ ਸਾਂਭ ਲੈਣੇ, ਅੱਗੇ ਸਿਆਲ ਆ ਜਾਣਾ ਆਪਣੇ ਚ।
ਅੱਛਾ, ਮੁਰਗੇ ਮੁਰਗੇ ਤੂੰ ਸਾਂਭੂਗਾ?
ਮੈਂ ਆਪੇ ਸਾਂਭ ਲੈਣਾ।
ਮੈਂ ਪਤਾ ਵੀ ਕਿਆ ਕਰਨਾ, ਮੈਂ ਤਾਂ ਪਰਸੋਤਮ ਕਰ ਮਹੀਨਾ ਕਰਨਾ ਬਈ, ਸਮਾਨ ਤੇਰਾ,
ਹਾਂ ਹਾਂ ਹਾਂ
ਮੁਰਗੇ ਸਾਰੇ ਮੈਂ ਜਗਾਲਣੇ।
ਅੱਛਾ।
ਇੱਕ ਕੁੱਕਰ ਲਿਆ ਦੇ, ਕੜਛੀ ਲਿਆ ਦੇ, ਇੱਕ ਗੱਦਾ ਲਿਆ ਦੇ,
ਔਰ ਇੱਕ ਬੈੱਡ ਲਾ ਦੇ।
ਉੱਪਰ ਤੇ ਪੱਖਾ ਲਾ ਦੇ ਏਸੀ।
ਮੇਰਾ ਕਰੇਲਾ ਵੀ ਗਿਰ ਗਿਆ।
ਫਿਰ ਹੁਣ ਫਿਰ ਮੁਰਗਾ ਖਾ ਕੇ ਗਰਮੀ ਵੀ ਚੜਾ ਕਰਨੀ।
ਜਾ।
ਮੈਂ ਤਾਂ ਆ ਕੇ ਗਿਣਿਆ ਕਰਨਾ ਕਿ ਮਾਮੇ ਮੁਰਗੇ ਦਾ ਮਤਲਬ ਘਟਦੇ ਆ।
ਮੁਰਗੇ ਘਟਦੇ ਕਿਵੇਂ ਜਾਂਦੇ ਆ ਇਹ?
ਪਤਾ ਨਹੀਂ ਖਾ ਗਿਆ ਹੋਣਾ ਬਿੱਲਾ।
ਮੈਂ ਕਹਿ ਕਰਦਾ ਤੂੰ ਨਿਸ਼ਾਨ ਹੀ ਲਾ ਦੇ, ਮੈਂ ਕਿਹਾ ਇਹਦੇ ਪਰ ਮੁਰਗਿਆਂ ਪਰ ਆਪਣੇ ਪਰ।
ਹੈਂ? ਹਾਂ, ਹਾਂ।
ਹਾਂ, ਮੈਂ ਉਹੀ ਇੱਧਰ ਨੂੰ ਕੱਢ ਕੇ ਆਇਆ, ਆਹ ਇੱਕ ਤੂੰ ਗਿਣੀ ਜਾਈ ਦੋ।
ਉੱਥੇ ਗਿਣਤੀ ਵਾਲਾ ਕੰਮ ਹੀ ਨਹੀਂ, ਜਾਂ ਪੰਜ ਹਜ਼ਾਰ ਪੀਸ ਉਤਰਨਾ ਫਿਰ ਗਿਣ ਹੋਣੇ ਉਹ।
ਹਾਂ ਨਾ,
ਜੇ ਤਾਂ ਪੰਜ ਚਾਰ ਹੋਵੇ ਫਿਰ ਤਾਂ ਗਿਣਤੀ ਚ ਆ ਜਾਂਦੇ, ਪੰਜ ਹਜ਼ਾਰ ਘੱਟੋ ਘੱਟ ਪੀਸ ਉੱਥੇ ਬ- ਬਚੇ ਆਉਣੇ ਆ।
ਹਾਂ, ਫਿਰ ਉਹ ਅਲੱਗ ਅਲੱਗ ਖਾਨੇ 'ਚ ਕਰਨੇ ਪੈਂਦੇ ਹੈ ਨਾ।
ਨਹੀਂ ਨਹੀਂ, ਇਕੱਠੇ ਹੀ ਹੋਣੇ ਬਾ ਉਧਰ ਤੇ ਹੌਲੀ ਹੌਲੀ ਵਾਧੇ ਵਾਧੇ ਇੱਕ ਸਾਈਡ ਨੂੰ ਆਈ ਜਾਣੇ। ਉਹ ਬੱਕਰੀ ਦਾ ਬੱਚਾ ਰੋਂਦਾ ਫਿਰਦਾ ਮਾਮੇ, ਭਾਲਦਾ ਕੁਛ। ਆ ਦਰਵਾਜ਼ਾ ਵੀ ਖੁੱਲ੍ਹਾ ਹੀ ਦੇਖੀ ਕਿਤੇ ਇੱਧਰ ਉਹ ਫਿਰਦੇ ਆ।
ਫੇਰ ਛੱਡਣੇ ਅਸੀਂ ਥੋੜੀ ਦੇਰ ਨੂੰ।
ਨਹੀਂ, ਹੁਣ ਨੀ ਛੱਡਣੇ, ਹੋ ਗਏ ਹੁਣ ਤਾਂ।
ਆ।
ਨਹੀਂ।
ਚਲੋ ਠੀਕ ਆ ਜੀ, ਬੱਕਰੀਆਂ ਸੰਭਾਲ ਲਈ ਅਸੀਂ ਤੇ ਸਾਡੇ ਕਰੇਲੇ ਵੀ ਭਾਈ ਬਣ ਗਏ।
ਦਿਖ ਗਈ ਨਹੀਂ।
ਗੈਸ ਤੇਜ਼ ਆ ਤੁਹਾਡਾ ਤੇ ਚੜ ਚੜ ਜ਼ਿਆਦਾ ਜੀ ਹੋਣ ਲੱਗ ਗਈ ਥੋੜ੍ਹੀ ਜੀ। ਚਲੋ ਠੀਕ ਆ ਜੀ।